TV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਮਨਦੀਪ ਸਿੰਘ ਟੁੱਟ ਅਤੇ ਲੈ ਕੇ ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਪ੍ਰੋਗਰਾਮ Punjab Now. ਅਤੇ ਅੱਜ ਖਬਰਾਂ ਤੇ ਵਿਚਾਰ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ, ਜੋ ਇਸ ਵਕਤ punjabtribune.com ਦੇ ਸੰਪਾਦਕ ਨੇ। ਭਾਸਕਰ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
Punjab ਦੇ ਪਾਣੀਆਂ ਦਾ ਮਸਲਾ ਸਿਆਸਤ 'ਚ ਕਈ ਦਹਾਕਿਆਂ ਤੋਂ ਛਾਇਆ ਹੋਇਆ ਅਤੇ ਜਦੋਂ ਵੀ ਇਹ ਸਿਆਸਤ ਮਸਲਾ ਉੱਠਦਾ ਆ ਤਾਂ ਬਹੁਤ ਸਾਰੇ ਲੋਕਾਂ ਦੀ ਸਿਆਸੀ ਬਲੀ ਵੀ ਇਸ ਜਿਹੜੇ ਆਪਾਂ ਮਸਲੇ ਨੇ ਲਈ ਆ। ਤੇ ਅੱਜ ਫਿਰ ਕੱਲ੍ਹ ਵਿਧਾਨ ਸਭਾ ਵਿੱਚ ਇਹ ਮਸਲਾ ਦੁਬਾਰਾ ਜਿਹੜਾ ਛਿੜਿਆ ਅਤੇ ਇਸ ਮਸਲੇ ਤੇ ਇਸ ਵਾਰ ਆਮ ਆਦਮੀ ਪਾਰਟੀ ਨੇ, ਕਿਉਂਕਿ ਪਿਛਲੀ ਵਾਰ ਜਦੋਂ ਕੇਜਰੀਵਾਲ ਨੂੰ ਪਾਣੀ ਦੇ ਮਸਲੇ ਤੇ ਘੇਰਿਆ ਸੀ ਤਾਂ ਕੇਜਰੀਵਾਲ ਬਹੁਤ ਬੁਰੇ ਫਸੇ ਸੀ, ਪਰ ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਵਾ ਦੁਬਾਰਾ ਗੋਲ ਕਾਂਗਰਸ ਦੇ ਪਾਲੇ 'ਚ ਕਰ ਦਿੱਤਾ ਵਾ ਅਤੇ ਕੱਲ੍ਹ ਵਿਧਾਨ ਸਭਾ ਵਿੱਚ ਪਾਰਟੀ ਨੇ ਜਿਹੜਾ ਵਾ ਕਾਂਗਰਸ ਨੂੰ ਘੇਰਿਆ। ਭਾਸਕਰ ਸਾਹਿਬ, ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਅਰੋੜਾ ਨੇ ਕਿਹਾ ਕਿ ਉਹਨਾਂ ਨੇ ਕੇਜਰੀਵਾਲ ਨਾਲ ਗੱਲ ਕਰ ਲਈ ਆ, ਜਿਹੜਾ ਪਾਣੀ ਦਿੱਲੀ ਨੂੰ ਜਾਂਦਾ ਵਾ ਉਹਦਾ ਬਿੱਲ Punjab ਸਰਕਾਰ ਜਿਹੜੀ ਆ ਉਹ ਦਿੱਲੀ ਨੂੰ ਭੇਜ ਦੇਵੇ ਤੇ ਦਿੱਲੀ ਦੀ ਸਰਕਾਰ ਉਹ ਬਿੱਲ ਦਾ ਭੁਗਤਾਨ ਕਰੇਗੀ, ਪੈਸੇ Punjab ਨੂੰ ਪਾਣੀ ਦੇ ਦੇਵੇਗੀ, ਪਰ ਸ਼ਰਤ ਇਹ ਹੈ ਕਿ ਨਾਲ ਹਰਿਆਣਾ ਤੇ ਰਾਜਸਥਾਨ ਨੂੰ ਵੀ ਪਾਣੀ ਭੇਜਣਾ ਪਵੇਗਾ। ਤੁਸੀਂ ਇਸ ਸਿਆਸੀ ਪੈਂਤੜੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਿਆਸੀ ਪੈਤਰੇ ਅਗਰ SYL ਦੇ ਮੁੱਦੇ ਤੇ ਦੇਖੀਏ ਤੇ ਸ਼ੁਰੂ ਤੋਂ ਚੱਲਦੇ ਆਏ ਨੇ। ਤੁਹਾਨੂੰ ਯਾਦ ਹੋਏਗਾ 2005 ਵਿੱਚ ਜਦ Punjab Termination of Water Agreements Act Captain Amarinder Singh ਨੇ ਪੇਸ਼ ਕੀਤਾ ਸੀਗਾ ਵਿਧਾਨ ਸਭਾ ਦੇ ਵਿੱਚ ਔਰ ਉਹ ਪਾਸ ਹੋ ਗਿਆ ਸੀ।
ਜੀ
ਉਹਦੇ ਵਿੱਚ ਅਕਾਲੀ ਵੀ ਮੌਜੂਦ ਸੀਗੇ। ਅਗਲੇ ਦਿਨ ਜਦ ਅਕਾਲੀਆਂ ਨੂੰ ਪੁੱਛਿਆ ਗਿਆ ਕਿ ਧਾਰਾ 5, ਮਤਲਬ ਜਿਹੜੇ ਕਲੌਜ਼ ਦੀ ਐਗਰੀਮੈਂਟ ਦੀ ਧਾਰਾ 5 ਸੀਗੀ, ਉਹਦੇ ਉੱਤੇ ਉਸ ਜਿਹੜਾ PTA act ਸੀਗਾ ਉਹ ਸਾਇਲੈਂਟ ਸੀਗਾ, ਜਿਹਦੇ ਅਨੁਸਾਰ ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਜਿਵੇਂ ਜਾਂਦਾ ਉੱਦਾਂ ਜਾਂਦਾ ਰਹੇਗਾ। ਉਸ ਤੋਂ ਬਾਅਦ ਰਾਜਨੀਤੀ ਹੋਰ ਗਰਮਾਈ। ਪਿਛਲੀ ਸਰਕਾਰ ਨੇ ਇੱਕ ਲੈਂਡ ਐਕਵੀਜ਼ੀਸ਼ਨ ਤੱਕ ਖਾਲੀ ਖਤਮ ਕਰਤੀ, ਇੱਥੇ ਤੱਕ ਕਿ ਕਿਸਾਨਾਂ ਨੂੰ ਜ਼ਮੀਨਾਂ ਵਾਪਸ ਦੇਣ ਦੀ ਗੱਲ ਕੀਤੀ ਔਰ ਅਸੈਂਬਲੀ ਦੇ ਵਿੱਚ ਰੈਜ਼ੋਲੂਸ਼ਨ ਵੀ ਪਾਸ ਹੋਇਆ। ਦੂਜੇ ਪਾਸੇ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਹਰਿਆਣਾ ਦੇ ਵਿੱਚ ਰਾਜਨੀਤੀ ਕੋਈ ਹੋਰ ਹੁੰਦੀ ਹੈ, Punjab ਦੀ ਬੀਜੇਪੀ ਕੁਝ ਹੋਰ ਬੋਲਦੀ ਹੈ।
ਜੀ
ਜੇ ਬੀਜੇਪੀ ਨੂੰ ਪੁੱਛਿਆ ਜਾਏ ਕਿ Punjab ਦੀ ਬੀਜੇਪੀ ਅਗਰ ਆਪਣੇ ਸਟੈਂਡ ਤੇ ਕਾਇਮ ਰਹੇਗੀ ਤੇ ਹਰਿਆਣਾ ਦੀ ਬੀਜੇਪੀ, ਜਿੱਥੇ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਹੈ, ਇਸ ਮੁੱਦੇ ਤੇ ਉਹਦੇ ਨਾਲ ਡਾਂਗੋ ਡਾਂਗ ਹੋਏਗੀ। ਬੈਂਸ ਬ੍ਰਦਰ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਬਿੱਲ ਵੀ ਲੈ ਕੇ ਆਏ ਸੀ ਕਿ ਬਿੱਲ ਨਹੀਂ, ਇੱਕ ਸਵਾਲ ਕੀਤਾ ਸੀ ਉਹਨਾਂ ਨੇ ਕਿ ਹਰਿਆਣਾ ਨੂੰ ਤੇ ਰਾਜਸਥਾਨ ਨੂੰ ਤੇ ਦਿੱਲੀ ਨੂੰ ਰਾਇਲਟੀ ਦਾ ਬਿੱਲ ਕਿਉਂ ਨਹੀਂ ਦਿੱਤਾ ਗਿਆ?
ਜੀ
ਪਾਣੀ ਆਪਾਂ ਇੰਨੇ ਟਾਈਮ ਤੋਂ ਉਹਨਾਂ ਨੂੰ ਸਪਲਾਈ ਕਰ ਰਹੇ ਹਾਂ, ਅੱਜ ਤੱਕ ਨਿੱਕਾ ਪੈਸਾ ਨਹੀਂ ਲਿੱਤਾ ਉਹਨਾਂ ਨੂੰ, ਕਿਉਂ ਨਹੀਂ ਲਿੱਤਾ?
ਜੀ ਜੀ
ਇਸ ਮੁੱਦੇ ਤੇ ਬੈਂਸ ਬ੍ਰਦਰਾਂ ਨੂੰ ਅਸੈਂਬਲੀ ਤੋਂ ਕੱਢ ਦਿੱਤਾ ਗਿਆ ਸੀਗਾ। ਔਰ ਕੱਲ ਇਹ ਮੁੱਦਾ ਜਦ ਮਾਰਕੀਟ ਵਿੱਚ ਜਾਂ ਖਾਸ ਕਰਕੇ ਅਸੈਂਬਲੀ ਦੇ ਵਿੱਚ ਜਦ ਚੱਕਿਆ ਗਿਆ ਤੇ capt amarinder singh ਜਾਂ ਕਾਂਗਰਸ ਦੀ ਸਰਕਾਰ ਦੀ ਇੱਕ ਤਰੀਕੇ ਨਾਲ ਸੱਪ ਸੁੰਘ ਗਿਆ। ਕਾਰਨ ਕਿ ਅਮਨ ਅਰੋੜਾ ਉਹਨਾਂ ਨੇ ਇਹ ਗੱਲ ਕਹੀ ਕਿ ਜੇ Punjab ਸਰਕਾਰ ਪਾਣੀ ਦਾ ਬਿੱਲ ਅਗਰ ਦਿੱਲੀ ਸਰਕਾਰ ਨੂੰ ਭੇਜਦੀ ਹੈ ਤੇ ਉਹਨਾਂ ਦੀ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨਾਲ ਗੱਲ ਹੋ ਚੁੱਕੀ ਹੈ ਔਰ ਉਹ ਬਿੱਲ ਦੇਣਗੇ, ਬਸ਼ਰਤੇ ਐਦਾਂ ਦਾ ਇੱਕ ਬਿੱਲ ਹਰਿਆਣਾ ਨੂੰ ਤੇ ਰਾਜਸਥਾਨ ਨੂੰ ਵੀ ਭੇਜਿਆ ਜਾਏ।
ਜੀ,
ਤੇ ਕਾਂਗਰਸ ਇਸ ਮੁੱਦੇ ਤੇ ਬਗਲੇ ਝਾਕਦੀ ਨਜ਼ਰ ਆਈ ਔਰ ਕਾਂਗਰਸ ਇਸ ਮੁੱਦੇ ਨੂੰ ਅਵੋਇਡ ਕਰਦੀ ਨਜ਼ਰ ਆਈ। ਕਾਰਨ ਮੈਨੂੰ ਨਹੀਂ ਸਮਝ ਆਇਆ ਕਿਉਂ, ਕਿਉਂਕਿ ਅਗਰ ਦਿੱਲੀ ਕੀ ਆਪਣੇ ਹੱਕ ਦੇ ਬਣਦੇ ਪੈਸੇ ਦੇਣ ਨੂੰ ਤਿਆਰ ਹੈ ਤੇ ਰਾਜਸਥਾਨ ਤੇ ਹਰਿਆਣਾ ਜਿਹਦੇ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਹੈ, ਕਾਂਗਰਸ ਸਰਕਾਰ ਕਿਉਂ ਸੰਗ ਰਹੀ ਹੈ?
ਜੀ।
ਮੈਨੂੰ ਇਹ ਲੱਗਦਾ ਹੈ ਕਿ ਇਸ ਮੁੱਦੇ ਤੇ ਰਾਜਨੀਤੀ ਜਿਹੜੀ ਹੋ ਰਹੀ ਹੈ, ਸਾਰੀ ਰਾਜਨੀਤਿਕ ਪਾਰਟੀਆਂ ਇਸ ਮੁੱਦੇ ਤੇ ਹਮੇਸ਼ਾ ਰਾਜਨੀਤੀ ਹੀ ਕਰਦੀ ਰਹੀ ਹੈ ਔਰ ਇਸ ਮੁੱਦੇ ਤੇ ਬਹੁਤ ਹੀ ਸੀਰੀਅਸ ਨਹੀਂ ਲੱਗੀ, ਕਿਉਂਕਿ ਜਦ capt amarinder singh ਨੇ ਪਿਛਲੀ ਸਰਕਾਰ ਦੇ ਦੌਰਾਨ Punjab termination of water agreements ਕੀਤਾ ਸੀਗਾ, ਉਹਦੇ ਵਿੱਚ ਧਾਰਾ 5 ਦੇ ਉੱਤੇ ਠੰਡੇ ਪੈ ਜਾਣਾ ਜਾਂ ਇੱਕ ਸਾਇਲੈਂਟ ਹੋ ਜਾਣਾ, ਔਰ ਉਸ ਤੋਂ ਬਾਅਦ ਅੱਜ ਤੱਕ ਇਸ ਮੁੱਦੇ ਤੇ ਪੰਜਾਬ ਵਿੱਚ ਜਾਂ ਹਰਿਆਣਾ ਦੇ ਵਿੱਚ ਰਾਜਨੀਤੀ ਤੇ ਹੋਈ ਹੈ, ਪਰ ਜੋ ਪਾਣੀ ਹਰਿਆਣਾ ਨੂੰ ਜਾਣਾ ਚਾਹੀਦਾ ਹੈ ਜਾਂ ਰਾਜਸਥਾਨ ਨੂੰ ਜਾਣਾ ਚਾਹੀਦਾ ਹੈ ਐਜ਼ ਪਰ ਦੀ ਐਗਰੀਮੈਂਟ, ਉਹ ਹਜੇ ਤੱਕ ਜਾ ਰਿਹਾ ਹੈ ਔਰ ਅਸੀਂ ਇੱਕ ਪੈਸਾ ਉਹਨਾਂ ਤੋਂ ਕਲੇਮ ਨਹੀਂ ਕੀਤਾ। ਇਸ ਮੁੱਦੇ ਨੂੰ ਹੋਰ ਅੱਗੇ ਲਿਜਾਂਦੇ ਹੋਏ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਸਰਕਾਰ ਨੂੰ ਐਕਸਪੋਜ਼ ਕੀਤਾ ਜਾ ਸਕਦਾ ਹੈ, ਆਪੋਜੀਸ਼ਨ ਦੇ ਕੋਲ ਇੱਕ ਬਹੁਤ ਵੱਡਾ ਪੁਆਇੰਟ ਹੈਗਾ। ਦੂਜੇ ਪਾਸੇ ਅਗਰ ਗੱਲ Akali Dal ਦੀ ਕਰੀਏ ਤੇ ਕਾਂਗਰਸ ਦੀ ਜਿੱਦਾਂ ਦੀ ਹਾਲਤ ਹੈਗੀ ਹੈ, ਉੱਦਾਂ ਦੀ ਹੀ ਹਾਲਤ Akali Dal ਦੀ ਵੀ ਦੇਖੀ ਗਈ। ਆਮ ਆਦਮੀ ਪਾਰਟੀ ਨੇ ਇੱਕ ਪੋਲੀਟੀਕਲ ਸੀਪ ਲਾਈ ਹੈ ਦੂਜੀ ਪੋਲੀਟੀਕਲ ਪਾਰਟੀਆਂ ਦੇ ਉੱਤੇ। ਇਹ ਮੁੱਦਾ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਜਾਂ ਕਿੰਨੀ ਅੱਗੇ ਤੱਕ ਲੈ ਕੇ ਜਾਂਦੀ ਹੈ, ਇਹ ਤੇ ਆਉਣ ਵਾਲੇ ਟਾਈਮ ਵਿੱਚ ਪਤਾ ਲੱਗੇਗਾ। ਫਿਲਹਾਲ ਕਾਂਗਰਸ ਵਾਸਤੇ ਇੱਕ ਮੁਸ਼ਕਿਲ ਹੋ ਗਈ ਹੈ। ਕਾਰਨ ਉਹੀ ਜਾਣਦੇ ਨੇ ਕਿ ਕੀ ਕਾਰਨ ਹੈ ਕਿ ਉਹ ਹਰਿਆਣਾ ਔਰ ਰਾਜਸਥਾਨ ਨੂੰ ਪਾਣੀ ਦਾ ਬਿੱਲ ਨਹੀਂ ਭੇਜ ਸਕਦੇ। ਦਿੱਲੀ ਪੈਸੇ ਦੇਣ ਨੂੰ ਤਿਆਰ ਹੈ, ਕੀ ਹਰਿਆਣਾ ਔਰ ਰਾਜਸਥਾਨ ਤੋਂ ਪੈਸੇ ਲੈਣ ਵਾਸਤੇ ਪੰਜਾਬ ਤਿਆਰ ਹੈਗਾ ਜਾਂ ਪੰਜਾਬ ਬਿੱਲ ਭੇਜੇਗਾ, ਹਿੰਮਤ ਵੀ ਕਰੇਗਾ? ਕਿਉਂਕਿ ਸੈਂਟਰ ਦੇ ਨਾਲ ਸਾਡੇ ਕਈ ਮੁੱਦੇ ਹੈਗੇ ਆ ਜੋ ਪੈਂਡਿੰਗ ਹੈਗੇ ਆ ਔਰ SYL ਦੇ ਮੁੱਦੇ ਤੋਂ ਉੱਤੇ ਵੀ ਮੋਦੀ ਉਹਨਾਂ ਦੀ ਚੁੱਪੀ ਸਾਧਨਾ ਔਰ ਇੱਥੇ ਤੱਕ ਗਡਕਰੀ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਪਾਕਿਸਤਾਨ ਨੂੰ ਜਾਂਦਾ ਹੋਇਆ ਪਾਣੀ ਰੋਕ ਕੇ ਹਰਿਆਣਾ ਤੇ ਪੰਜਾਬ ਦੇ ਪਾਣੀ ਦੀ ਕਮੀ ਨੂੰ ਦੂਰ ਕਰਾਂਗੇ। ਇਹ ਹਜੇ ਤੱਕ ਤੇ ਐਦਾਂ ਦੀ ਇੱਕ ਸਟੇਟਮੈਂਟ ਮੋਦੀ ਸਾਹਿਬ ਨੇ ਵੀ ਜਲੰਧਰ ਵਿੱਚ ਹੀ PEP ground ਵਿੱਚ ਇੱਕ ਰੈਲੀ ਕੀਤੀ ਸੀ, ਉਹਦੇ ਵਿੱਚ ਵੀ ਕਹੀ ਸੀ। ਕੱਲ ਗਡਕਰੀ ਸਾਹਿਬ ਨੇ ਕਹੀ ਹੈ ਕਿ ਇਹ ਫਿਜ਼ੀਬਲ ਹੈਗਾ, ਜੇ ਅਸੀਂ ਪਾਕਿਸਤਾਨ ਨੂੰ ਜਾਂਦਾ ਹੋਇਆ ਪਾਣੀ ਰੋਕਦੇ ਨੇ ਤੇ ਉਮੀਦ ਹੈ ਕਿ ਇੱਥੇ ਹੜ੍ਹ ਆ ਜਾਏਗਾ ਔਰ ਘੱਟ ਤੋਂ ਘੱਟ 10 ਤੋਂ 15 ਸਾਲ ਲੱਗਣਗੇ ਸਾਨੂੰ ਇੱਕ ਚੈਨਲ ਬਣਾਉਣ ਦਾ, ਇੱਕ ਸਿਸਟਮ ਬਣਾਉਣ ਦਾ, ਜਿਹਦੇ ਕਰਕੇ ਅਸੀਂ ਅਗਰ ਉਹ ਪਾਣੀ ਰੋਕੀਏ ਤੇ ਰੋਕ ਕੇ ਇਹਨੂੰ ਇਰੀਗੇਸ਼ਨ ਦੇ ਵਿੱਚ ਯੂਜ਼ ਕਰ ਸਕੀਏ। ਗੱਲਾਂ ਤੇ ਸਿਆਸੀ ਸਟੇਜਾਂ ਤੋਂ ਬਹੁਤ ਹੁੰਦੀ ਹੈ, ਪਰ ਇਸ ਮੁੱਦੇ ਤੇ ਜਦ ਕੰਮ ਕਰਨ ਦੀ ਗੱਲ ਆਉਂਦੀ ਹੈ ਤੇ ਕੋਈ ਵੀ ਪੋਲੀਟੀਕਲ ਪਾਰਟੀ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਡੱਕਾ ਨਹੀਂ ਤੋੜਿਆ।
ਪਰ ਅਸੀਂ ਜੇ ਗੱਲ ਕਰੀਏ, ਤੁਸੀਂ ਕਿਹਾ ਕਿ ਸੀਪ ਲਾਈ ਆਮ ਆਦਮੀ ਪਾਰਟੀ ਨੇ, ਇਸ ਮਸਲੇ ਤੇ ਤਾਂ ਪਹਿਲਾਂ ਕੇਜਰੀਵਾਲ ਤੇ ਬਹੁਤ ਸੀਪ ਲੱਗਦੀ ਰਹੀ ਹੈ। ਕੇਜਰੀਵਾਲ ਤੇ ਇੱਥੇ ਜਦੋਂ ਸਵਾਲ ਕੀਤਾ ਸੀ ਤਾਂ ਮੂੰਹੋਂ ਨਿਕਲ ਗਿਆ ਜੀ ਪਾਣੀ ਤੇ ਤਾਂ ਸਭ ਦਾ ਹੱਕ ਹੈਗਾ, ਕਿਉਂਕਿ ਪੰਜਾਬ ਨੇ Akali Dal ਨੇ ਬਹੁਤ ਘੇਰਿਆ ਸੀ। ਕੱਲ੍ਹ ਵਿਧਾਨ ਸਭਾ ਵਿੱਚ ਦੇਖਿਆ ਗਿਆ ਕਿ ਬੈਂਸ ਭਰਾ ਜ਼ਰੂਰ ਹੱਕ ਚ ਆਏ, ਉਹਨਾਂ ਨੇ ਉਸੇ ਵੇਲੇ ਤਰੀਕ ਪੁੱਛਣੀ ਸ਼ੁਰੂ ਕਰਤੀ ਪੰਜਾਬ ਸਰਕਾਰ ਨੂੰ ਵੀ ਦੱਸੋ ਵੀ ਤੁਸੀਂ ਬਿੱਲ ਕਦੋਂ ਭੇਜ ਰਹੇ ਆ। ਪਰ ਅਕਾਲੀ ਵੀ ਇਸ ਮੁੱਦੇ ਥੋੜਾ ਖਾਮੋਸ਼ ਨਜ਼ਰ ਆਏ, ਉਹਨਾਂ ਨੂੰ ਜਾਂਦਾ ਦਿਸਿਆ ਕਿ ਸਾਡੇ ਹੱਥ 'ਚੋਂ ਇੱਕ ਮੁੱਦਾ ਜਾ ਰਿਹਾ ਵਾ ਤੇ ਆਮ ਆਦਮੀ ਪਾਰਟੀ ਨੇ ਆਪਦੇ ਹੱਥ 'ਚੋਂ ਉਹਨੂੰ ਲੈ ਲਿਆ ਵਾ।
ਦੇਖੋ, ਗੱਲ ਆਮ ਆਦਮੀ ਪਾਰਟੀ ਦੀ ਅਸੀਂ ਮੰਨਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੇਜਰੀਵਾਲ ਦਾ ਜਦ ਸਟੈਂਡ ਸੀਗਾ, ਪਾਣੀ ਦੇ ਉੱਤੇ ਹਰ ਕਿਸੇ ਦਾ ਹੱਕ ਹੈਗਾ।
ਔਰ ਉਹ ਪਾਣੀ ਜਿਹਦਾ ਹੱਕ ਹੈਗਾ ਉਹਨੂੰ ਮਿਲਣਾ ਚਾਹੀਦਾ ਹੈ। ਤੁਸੀਂ ਹੋਰ ਪੋਲੀਟੀਕਲ ਪਾਰਟੀਆਂ ਦੀ ਵੀ ਗੱਲ ਕਰੋ, ਬੀਜੇਪੀ ਹਰਿਆਣਾ ਦੇ ਵਿੱਚ ਉਹਦੀ ਸਰਕਾਰ ਹੈਗੀ ਹੈ, ਪੰਜਾਬ ਦੇ ਵਿੱਚ ਪੰਜਾਬ ਦੀ ਬੀਜੇਪੀ ਕਹਿੰਦੀ ਹੈ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ, ਅਸੀਂ ਹਰਿਆਣਾ ਨੂੰ ਨਹੀਂ ਦੇ ਸਕਦੇ, ਔਰ ਹਰਿਆਣਾ ਦੀ ਬੀਜੇਪੀ ਕਹਿੰਦੀ ਹੈ ਕਿ ਅਸੀਂ ਪੰਜਾਬ ਤੋਂ ਪਾਣੀ ਲੈ ਕੇ ਰਵਾਂਗੇ। ਸੇਮ ਕਾਂਗਰਸ ਦਾ ਹਾਲਾਤ ਹੈ। ਸੋਨੀਆ ਗਾਂਧੀ ਉਹਨਾਂ ਨੇ ਪਾਣੀ ਦੇ ਮੁੱਦੇ ਦੇ ਉੱਤੇ ਜਦ ਉਹਨਾਂ ਦੀ ਯੂਪੀਏ ਸਰਕਾਰ ਹੁੰਦੀ ਸੀ ਉਹਦੇ ਉੱਤੇ ਚੁੱਪੀ ਸਾਧੀ। ਹਰਿਆਣਾ ਦੀ ਕਾਂਗਰਸ ਕਹਿੰਦੀ ਸੀ ਕਿ ਅਸੀਂ ਪਾਣੀ ਲੈ ਕੇ ਰਵਾਂਗੇ, ਪੰਜਾਬ ਦੀ ਕਾਂਗਰਸ ਕਹਿੰਦੀ ਸੀ ਦੇਵਾਂਗੇ ਨਹੀਂ। ਤੇ ਇਸ ਮੁੱਦੇ ਦੇ ਉੱਤੇ ਚਾਹੇ ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ ਹੋਵੇ ਹੈ, ਤੇ ਇਹ ਵੀ ਰਾਜਨੀਤੀ ਜਿਹੜੀ ਕੱਲ ਅਮਨ ਅਰੋੜਾ ਨੇ ਜਿਹੜੀ ਗੱਲ ਕੀਤੀ ਹੈ ਕਿ ਦਿੱਲੀ ਆਪਣੇ ਬਣਦੇ ਪਾਣੀ ਦਾ ਪੈਸੇ ਦੇਣ ਨੂੰ ਤਿਆਰ ਹੈ, ਬਸ਼ਰਤੇ ਜੇ ਹਰਿਆਣਾ ਔਰ ਰਾਜਸਥਾਨ ਤੋਂ ਵੀ ਇਸ ਪਾਣੀ ਦੇ ਪੈਸੇ ਲਿੱਤੇ ਜਾਣ, ਨਹੀਂ ਤੇ ਪਾਣੀ ਬੰਦ ਕੀਤਾ ਜਾਏ। ਮੈਨੂੰ ਇਹ ਲੱਗਦਾ ਹੈ ਤੇ ਇਹ ਵੀ ਇੱਕ ਸਿਆਸੀ ਚਾਲ ਹੈਗੀ ਹੈ, ਪਰ ਇਸ ਸਿਆਸੀ ਚਾਲ ਦੇ ਵਿੱਚ ਕਿਸੇ ਨਾ ਕਿਸੇ ਜਗ੍ਹਾ capt amarinder singh ਫਸਦੇ ਨਜ਼ਰ ਆਉਂਦੇ ਨੇ। ਪਰ ਇਸ ਪਾਰਟਿਕੂਲਰ ਮੁੱਦੇ ਦੇ ਉੱਤੇ ਸਾਰੀ ਪਾਰਟੀਆਂ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਵਿੱਚ ਕਾਮਯਾਬ ਰਹੀਆਂ। ਕਾਂਗਰਸ ਦਾ ਵੀ ਸੇਮ ਸਟੈਂਡ ਹੈਗਾ ਪਾਣੀਆਂ ਦੇ ਮੁੱਦੇ ਤੇ। ਹਰਿਆਣਾ ਕਾਂਗਰਸ ਕਹਿੰਦੀ ਹੈ ਸਾਨੂੰ ਪਾਣੀ ਚਾਹੀਦਾ ਹੈ, ਪੰਜਾਬ ਦੀ ਕਾਂਗਰਸ ਕਹਿੰਦੀ ਹੈ ਨਹੀਂ ਦੇਣਾ, ਬੀਜੇਪੀ ਹਰਿਆਣਾ ਦੀ ਕਹਿੰਦੀ ਹੈ ਲਵਾਂਗੇ, ਇੱਥੇ ਦੀ ਬੀਜੇਪੀ ਕਹਿੰਦੀ ਹੈ ਨਹੀਂ ਦੇਵਾਂਗੇ। ਤੇ ਕਿਹੜੀ ਪਾਰਟੀ ਦਾ ਕੋਈ ਸਟੈਂਡ ਹੈਗਾ? ਤੁਸੀਂ ਇੱਕ ਵੀ ਪੋਲੀਟੀਕਲ ਪਾਰਟੀ ਦੱਸ ਦਿਓ ਜਿਨ੍ਹਾਂ ਨੇ ਪਾਣੀਆਂ ਦੇ ਮੁੱਦੇ ਤੇ ਕੋਈ ਵਧੀਆ ਸਟੈਂਡ ਲਿੱਤਾ ਹੋਵੇ।
ਪਰ ਤੁਸੀਂ ਕਿਹਾ ਕਿ capt amarinder singh ਫਸਦੇ ਨਜ਼ਰ ਆ ਰਿਹਾ, ਪਰ ਤੁਹਾਨੂੰ ਲੱਗਦਾ ਕਿ ਕੈਪਟਨ 'ਚ ਦਮ ਹੈਗਾ ਉਹ ਨਿਕਲਣ ਦਾ? ਕਿਉਂਕਿ 2005 ਜਦੋਂ ਉਹਨਾਂ ਨੇ ਉਹ ਐਕਟ ਪਾਸ ਕੀਤਾ ਸੀ, ਉਦੋਂ ਕਿਹਾ ਜਾਂਦਾ ਕਿ ਹਾਈ ਕਮਾਂਡ ਦੀ ਘੁਰਕੀ ਤੋਂ ਬਗੈਰ ਵੀ ਉਹਨਾਂ ਨੇ ਕਰਤਾ ਸੀ। 6 ਮਹੀਨੇ ਕਿੱਦੇ ਕਿ ਸੋਨੀਆ ਗਾਂਧੀ ਉਹਨਾਂ ਨੂੰ ਮਿਲੀ ਨਹੀਂ ਸੀ, ਉਸ ਤੋਂ ਬਾਅਦ ਕੈਪਟਨ ਨੂੰ ਨਾਰਾਜ਼ਗੀ ਕਰਕੇ।
ਤੁਸੀਂ ਇਹ ਵੀ ਤੇ ਗੱਲ ਦੇਖੋ ਕਿ ਜਦ 2005 ਵਿੱਚ ਉਹਨਾਂ ਨੇ ਪੀਟੀਏ ਐਕਟ ਪਾਸ ਕੀਤਾ ਸੀਗਾ, ਤਦ ਧਾਰਾ 5 ਦੇ ਉੱਤੇ ਉਹ ਸਾਇਲੈਂਟ ਕਿਉਂ ਸੀਗੇ? ਜੇ ਗੱਲ ਅਗਰ ਜੁਰਤ ਵਾਲੀ ਕਰਨੀ ਸੀਗੀ, ਧਾਰਾ 5 ਨੂੰ ਵੀ ਸਕ੍ਰੈਪ ਕਰਕੇ ਹਰਿਆਣਾ ਤੇ ਰਾਜਸਥਾਨ ਦਾ ਪਾਣੀ ਉਹ ਰੋਕ ਸਕਦੇ ਸੀਗੇ। ਕਾਰਨ ਕਿ ਉਹ ਰਿਪੇਰੀਅਨ ਸਟੇਟ ਦਾ ਇੱਕ ਰੂਲ ਹੈਗਾ ਜਿਹਦੇ ਹਿਸਾਬ ਨਾਲ ਜਿਸ ਸੂਬੇ ਦੇ ਵਿੱਚੋਂ ਨਦੀਆਂ ਵਗਦੀਆਂ, ਉਸ ਨਦੀਆਂ ਦੇ ਪਾਣੀ ਦੇ ਉੱਤੇ ਸਭ ਤੋਂ ਪਹਿਲਾ ਹੱਕ ਉਸ ਸਟੇਟ ਦਾ ਹੁੰਦਾ ਜਿੱਥੋਂ ਇਹ ਨਦੀਆਂ ਜਾਂਦੀਆਂ। ਉਸ ਰਿਪੇਰੀਅਨ ਲਾ ਦੇ ਹਿਸਾਬ ਨਾਲ ਅਸੀਂ ਹਰਿਆਣਾ ਤੇ ਰਾਜਸਥਾਨ ਦਾ ਪਾਣੀ ਰੋਕ ਸਕਦੇ ਸੀਗੇ। ਆਰਟੀਕਲ ਅਗਰ ਪੂਰਾ ਐਗਰੀਮੈਂਟ ਸਕ੍ਰੈਪ ਕੀਤਾ ਸੀਗਾ ਤੇ ਆਰਟੀਕਲ 5 ਦੇ ਵਿੱਚ ਕੀ ਸੀਗਾ, ਉਹਨੂੰ ਕਿਉਂ ਨਹੀਂ ਛੇੜਿਆ? ਤੇ ਕੋਈ ਨਾ ਕੋਈ ਸਿਆਸੀ ਤੇ ਕਾਨੂੰਨੀ ਪੇਚ ਜ਼ਰੂਰ ਹੈਗਾ ਇਸ ਮੁੱਦੇ ਤੇ। ਔਰ ਚਾਹੇ ਉਹਨਾਂ ਨੂੰ ਬਿੱਲ ਅੱਜ ਤੱਕ ਕਿਉਂ ਨਹੀਂ ਭੇਜਿਆ ਗਿਆ? ਜਦ ਬੈਂਸ ਬ੍ਰਦਰ ਇਸ ਮੁੱਦੇ ਤੇ ਅਸੈਂਬਲੀ ਦੇ ਵਿੱਚ ਕੋਈ ਆਪਣੀ ਆਵਾਜ਼ ਉਠਾਉਂਦੇ ਆ ਤੇ ਉਹਨਾਂ ਨੂੰ ਮਾਰਸ਼ਲੋਂ ਦੁਆਰਾ ਚੱਕ ਕੇ ਬਾਹਰ ਸੁੱਟਿਆ ਜਾਂਦਾ ਹੈ, ਬਜਾਏ ਕਿ ਹਰਿਆਣਾ ਤੋਂ ਜਾਂ ਰਾਜਸਥਾਨ ਤੋਂ ਜਾਂ ਦਿੱਲੀ ਤੋਂ ਉਹ ਪਾਣੀ ਦੀ ਕੀਮਤ ਲਿੱਤੀ ਜਾਏ। ਸਿਆਸੀ ਮੁੱਦੇ ਹੈਗੇ ਆ, ਸਿਆਸੀ ਚਾਲ ਹੈਗੀ ਹੈ। ਹੁਣ ਸਾਨੂੰ ਇੱਕ ਲਾਰਾ ਦਿੱਤਾ ਜਾਂਦਾ ਕੇਂਦਰ ਵੱਲੋਂ ਕਿ ਪਾਕਿਸਤਾਨ ਦਾ ਪਾਣੀ ਰੋਕ ਕੇ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਦਿੱਤਾ ਜਾਏਗਾ। ਜੇ ਅੱਜ ਅਗਰ ਪੰਜਾਬ ਵਿੱਚ ਪਾਕਿਸਤਾਨ ਦਾ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਿਨਾਂ ਤਿਆਰੀ ਤੋਂ, ਤੇ ਪੂਰਾ ਪੰਜਾਬ ਡੁੱਬ ਜਾਏਗਾ। ਉਸ ਤੋਂ ਪਹਿਲੇ ਘੱਟ ਤੋਂ ਘੱਟ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ, 10-15 ਸਾਲ ਦੀ ਤਿਆਰੀ ਦੀ ਲੋੜ ਹੈਗੀ ਹੈ, ਤਾਂ ਹੀ ਕਰਕੇ ਅਸੀਂ ਸਹੀ ਸਹੀ ਕਰ ਸਕਦੇ
ਪਾਣੀ ਸੰਭਾਲਣ ਦੀ ਲੋੜ ਹੈ, ਜੀ। ਪਰ ਮੈਂ ਗੱਲ ਉਹ ਕਰ ਰਿਹਾ ਸੀ ਸਿਆਸੀ ਦਮ ਦੀ, ਕਿਉਂਕਿ ਇਸ ਵਕਤ ਹਰਿਆਣਾ 'ਚ ਵੀ ਭਾਜਪਾ ਦੀ ਸਰਕਾਰ ਆ, ਤੇ ਰਾਜਸਥਾਨ 'ਚ ਵੀ ਭਾਜਪਾ ਦੀ ਸਰਕਾਰ ਹੈ, ਪੰਜਾਬ 'ਚ ਕਾਂਗਰਸ ਦੀ ਸਰਕਾਰ ਆ, ਪਰ ਕੀ ਇਸ ਵੱਲੋਂ ਤਾਂ ਕੋਈ ਔਖ ਨਹੀਂ ਲੱਗਦੀ ਕਿ ਬਿੱਲ ਭੇਜਿਆ ਜਾ ਸਕਦਾ, ਪਰ ਕੀ ਕਾਂਗਰਸ ਹਾਈ ਕਮਾਂਡ, ਕਿਉਂਕਿ ਉਹਨਾਂ ਨੇ ਹਰਿਆਣਾ 'ਚ ਵੀ ਚੋਣ ਲੜਨੀ ਹੈ ਤੇ ਰਾਜਸਥਾਨ 'ਚ ਵੀ, ਕੀ ਕਾਂਗਰਸ ਹਾਈ ਕਮਾਂਡ ਰੋਕੇਗੀ ਇੱਥੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਤੁਸੀਂ ਬਿੱਲ ਨਹੀਂ ਭੇਜਣਾ, ਮੰਨ ਲਓ ਜੇ ਉਹ ਤਿਆਰ ਹੋ ਜਾਂਦੇ ਭੇਜਣ ਨੂੰ?
ਦੇਖੋ, ਜੇ ਗੱਲ ਅਗਰ ਗੱਲ ਰੋਕਣ ਦੀ ਜਾਂ ਰੁਕਣ ਦੀ ਤੇ ਹੈ ਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਜਦ ਅਸੈਂਬਲੀ ਦੇ ਵਿੱਚ ਇਹ ਮੁੱਦਾ ਛੇੜਿਆ ਗਿਆ, ਤੁਹਾਨੂੰ ਯਾਦ ਹੋਏਗਾ, ਨਾ ਅਕਾਲੀ, ਨਾ ਬੀਜੇਪੀ, ਨਾ ਕਾਂਗਰਸ, ਤਿੰਨਾਂ ਪਾਰਟੀਆਂ ਨੂੰ ਜਿੱਦਾਂ ਸੱਪ ਜਿਹਾ ਸੁੰਘ ਗਿਆ ਹੋਏ ਨਾ ਕਿ ਇਹ ਕੀ ਪੰਗਾ ਲੈ ਲਿਆ।
ਜੀ ਜੀ ਜੀ
ਅਮਨ ਅਰੋੜਾ ਨੇ ਛਾਤੀ ਠੋਕ ਕੇ ਇਹ ਗੱਲ ਕਹੀ। ਗੱਲ ਚੱਲੀ ਸੀ ਲੰਗਰ ਦੀ।
ਜੀ
ਲੰਗਰ ਦੇ ਮੁੱਦੇ ਤੇ ਕਾਂਗਰਸੀਆਂ ਨੇ ਆਮ ਆਦਮੀ ਪਾਰਟੀ ਤੇ ਉਂਗਲ ਚੱਕੀ ਸੀਗੀ ਕਿ ਜਿੱਦਾਂ ਪੰਜਾਬ ਦੇ ਵਿੱਚ ਦਰਬਾਰ ਸਾਹਿਬ ਦੇ ਲੰਗਰ ਦੇ ਉੱਤੇ ਸੂਬੇ ਦੀ ਸਰਕਾਰ ਨੇ ਆਪਣਾ GST ਛੱਡਣ ਦਾ ਐਲਾਨ ਕੀਤਾ ਹੈ, ਉੱਦਾਂ ਹੀ ਦਿੱਲੀ ਦੀ ਸਰਕਾਰ ਵੀ ਗੁਰਦੁਆਰਾ ਸ਼ੀਸ਼ਗੰਜ, ਬੰਗਲਾ ਸਾਹਿਬ ਔਰ ਹੋਰ ਬੜੇ ਵੱਡੇ ਗੁਰਦੁਆਰੇ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਲੰਗਰ ਤੇ GST ਛੱਡੇ ਔਰ ਦਿੱਲੀ ਦੀ ਸਰਕਾਰ ਦੇ ਗੱਲ ਪਾਣੀਆਂ ਦੇ ਮੁੱਦੇ ਤੇ ਆ ਗਈ।
ਜੀ ਜੀ ਜੀ।
ਅਮਨ ਅਰੋੜਾ ਨੇ ਵੀ ਇਹ ਗੱਲ ਕੀਤੀ ਕਿ ਅਗਰ ਮੇਰੀ ਕੇਜਰੀਵਾਲ ਉਹਨਾਂ ਨਾਲ ਗੱਲ ਹੋ ਗਈ ਹੈ, ਉਹ ਪਾਣੀਆਂ ਦਾ ਬਿੱਲ ਦੇਣ ਨੂੰ ਤਿਆਰ ਹੈ। ਹੁਣ ਹਰਿਆਣਾ ਤੇ ਰਾਜਸਥਾਨ ਤੋਂ ਵੀ ਪਾਣੀ ਲੈਣ ਦੀ ਹਿੰਮਤ ਦਿਖਾਏ ਕਾਂਗਰਸ ਸਰਕਾਰ, ਪਰ ਗੱਲ ਕਿਸੇ ਜਗ੍ਹਾ ਸਿਰੇ ਨਿਕਲੀ ਨਹੀਂ।
ਜੀ। ਨਹੀਂ
ਅੱਜ ਮੇਰੇ ਖਿਆਲ ਨਾਲ ਲਾਸਟ ਡੇ, ਕੱਲ ਤਕਰੀਬਨ ਪੂਰਾ ਗਰਮਾ ਗਰਮ ਦਿਨ ਸੀਗਾ।
ਜੀ। ਅੱਜ ਕਿਹਾ ਜਾ ਰਿਹਾ ਕਿ ਸ਼ਾਇਦ ਮਨਪ੍ਰੀਤ ਬਾਦਲ ਇਸ ਮਸਲੇ ਤੇ ਵੀ ਜਵਾਬ ਦੇ ਸਕਦੇ ਨੇ।
ਪਰ ਇਸ ਮੁੱਦੇ ਦੇਖੋ, ਮਨਪ੍ਰੀਤ ਬਾਦਲ ਜਵਾਬ ਕੀ ਦੇਣਗੇ, ਇਹ ਤੁਹਾਨੂੰ ਪਹਿਲਾਂ ਹੀ ਦੱਸ ਦਈਏ।
ਜੀ।
ਉਹਨਾਂ ਦੀ ਕੋਈ ਐਦਾਂ ਦੇ ਕੋਈ ਲੱਗਦਾ ਨਹੀਂ, ਕਿਉਂਕਿ ਇਹ ਮੁੱਦਾ ਜਿਸ ਤਰੀਕੇ ਨਾਲ ਕੱਲ ਭਖਿਆ ਸੀਗਾ ਜਾਂ ਭਖ ਸਕਦਾ ਸੀਗਾ, ਉਸ ਮੁੱਦੇ ਤੇ ਅਗਰ ਕਾਂਗਰਸ ਖੜੀ ਹੋਈ ਪਾਈ ਹੁੰਦੀ ਤੇ ਕੱਲ ਹੀ ਬਿਆਨ ਦਿੰਦੀ ਕਿ ਅਸੀਂ ਪਾਣੀ ਦਾ ਬਿੱਲ ਦੇਣ ਨੂੰ ਤਿਆਰ ਹਾਂ ਜਾਂ ਭੇਜਣ ਨੂੰ ਤਿਆਰ ਹਾਂ।
ਜੀ ਜੀ ਜੀ।
ਪਰ ਅੱਜ ਕੀ ਬਿਆਨ ਦਿੰਦੇ ਨੇ ਜਾਂ ਬਿਆਨ ਨਹੀਂ ਦਿੰਦੇ ਨੇ, ਇਹ ਕੱਲ ਦੀ ਅਖਬਾਰਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ ਇਸ ਮੁੱਦੇ ਤੇ ਜਾਂ ਤੇ ਕੁਝ ਬੋਲਣਗੇ ਨਹੀਂ, ਜਾਂ ਬੋਲਣਗੇ ਤੇ ਉਹ ਪਾਣੀ ਨਾ ਦੇ, ਬਿੱਲ ਨਾ ਭੇਜਣ ਦੀ ਗੱਲ ਹੀ ਕਰ ਸਕਦੇ।
ਜੀ ਜੀ
ਪਰ ਫਿਰ ਵੀ ਸਿਆਸੀ ਚਾਲ ਹੈਗੀ ਹੈ, ਔਰ ਕਿਸ ਪਾਸ ਕਿਸ ਕਰਵਟ ਬੈਠਦੀ ਹੈ, ਉਹ ਤੇ ਆਉਣ ਵਾਲੇ ਟਾਈਮ ਵਿੱਚ ਹੀ ਪਤਾ ਲੱਗੇਗਾ।
ਜੀ। ਸਾਡੇ ਇੱਕ ਸੁਖਬੀਰ ਸਿੰਘ ਦਰਸ਼ਕ ਨੇ, ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਅਕਾਲੀਆਂ ਤੇ ਕਾਂਗਰਸ ਦੀਆਂ ਸੈਂਕੜੇ ਏਕੜ ਜ਼ਮੀਨਾਂ ਹਰਿਆਣਾ ਤੇ ਰਾਜਸਥਾਨ ਵਿੱਚ ਨੇ, ਇਹ ਕਿਵੇਂ ਉਸ ਹੱਕ 'ਚ ਬੋਲਣਗੇ?
ਦੇਖੋ, ਬਾਦਲਾਂ ਦਾ ਤੇ ਸਾਰਿਆਂ ਨੂੰ ਪਤਾ ਹੈਗਾ ਕਿ ਜਿਸ ਤਰੀਕੇ ਨਾਲ ਚੌਟਾਲਾ ਉਹਨਾਂ ਦੇ ਨਾਲ ਦੇਵੀ ਲਾਲ ਜੀ ਉਹਨਾਂ ਦੇ ਚਾਚਾ ਜੀ ਹੁੰਦੇ ਸੀਗੇ, ਸੁਖਬੀਰ ਉਹਨਾਂ ਦੇ ਤਾਇਆ ਜੀ ਹੁੰਦੇ ਸੀਗੇ, ਇਹ ਚਾਚੇ ਤਾਏ ਦੇ ਰਿਸ਼ਤੇ ਹੈਗੇ ਨੇ।
ਜੀ ਜੀ
ਔਰ ਚੌਟਾਲਾ ਫੈਮਿਲੀ ਔਰ ਬਾਦਲ ਫੈਮਿਲੀ, ਬਾਦਲ ਫੈਮਿਲੀ ਦੀ ਜ਼ਮੀਨਾਂ ਤੁਸੀਂ ਦੇਖਿਆ ਹੋਵੇਗਾ ਡੱਬਵਾਲੀ ਦੇ ਵਿੱਚ ਜਿੰਨੀ ਕੁ ਜ਼ਮੀਨ ਬਾਦਲਾਂ ਦੀ ਹੈਗੀ ਹੈ, ਜਾਂ ਗੁੜਗਾਵਾਂ ਦੇ ਵਿੱਚ ਜਿਸ ਤਰੀਕੇ ਨਾਲ ਜਿਹੜਾ ਰਿਜ਼ੋਰਟ ਬਣਾਇਆ ਗਿਆ, ਉਹ ਫ੍ਰੀ ਦੇ ਭਾਵ ਇੱਕ ਤਰੀਕੇ ਨਾਲ ਜ਼ਮੀਨ ਇਹਨਾਂ ਨੂੰ ਮਿਲੀ ਸੀਗੀ ਤੇ ਘਿਓ ਤੇ ਖਿਚੜੀ ਇੱਕ ਹੈਗੇ ਨੇ।
ਜੀ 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 ਜੀ
ਹੁਣ ਇਹਦੇ ਵਿੱਚੋਂ ਘਿਓ ਕਿੱਦਾਂ ਕੱਢੋਗੇ ਤੇ ਖਿਚੜੀ ਕਿੱਦਾਂ ਕੱਢੋਗੇ, ਇਹ ਤੇ ਬਹੁਤ ਔਖਾ ਹੈਗਾ। ਜਦ ਪਾਣੀਆਂ ਦੇ ਮੁੱਦੇ ਤੇ ਬਾਦਲਾਂ ਤੇ ਚੌਟਾਲਾ ਦੀ ਸਾਂਝ, ਬੀਜੇਪੀ ਹਰਿਆਣਾ ਤੇ BJP Punjab ਦੀ ਗੱਲ, ਕਾਂਗਰਸ ਹਰਿਆਣਾ ਤੇ ਕਾਂਗਰਸ ਪੰਜਾਬ ਦੀ ਗੱਲ, ਇਹ ਕਿਸੇ ਨਾ ਕਿਸੇ ਜਗ੍ਹਾ ਜਾ ਕੇ ਗੱਲ ਟਿਕਦੀ ਨਹੀਂ।
ਜੀ ਜੀ ਜੀ
ਉਹੀ ਆਮ ਆਦਮੀ ਪਾਰਟੀ ਦਾ ਹਾਲ ਹੈਗਾ।
ਜੀ।
ਕੇਜਰੀਵਾਲ ਉਹਨਾਂ ਦਿੱਲੀ 'ਚ ਕੁਝ ਹੋਰ ਬੋਲਦੇ ਨੇ ਤੇ ਪੰਜਾਬ ਵਿੱਚ ਕੁਝ ਹੋਰ ਬੋਲਦੇ ਨੇ, ਇਹ ਅਸੀਂ ਇਲੈਕਸ਼ਨਾਂ ਦੇ ਟਾਈਮ ਵਿੱਚ ਦੇਖਿਆ। ਇਸ ਮੁੱਦੇ ਤੇ ਜਦ ਤੁਸੀਂ ਰਾਜਨੀਤੀ ਪੂਰੇ ਸੂਬੇ, ਦੋਨੋਂ ਸੂਬਿਆਂ ਦੇ ਵਿੱਚ ਕਰਨੀ ਹੈ, ਤੇ ਤੁਸੀਂ ਇੱਕ ਫੈਸਲਾ ਕਦੇ ਵੀ ਨਹੀਂ ਲੈ ਸਕਦੇ।
ਜੀ
ਔਰ ਸਾਰੀ ਸਿਆਸੀ ਪਾਰਟੀਆਂ ਦਾ ਇਸ ਮੁੱਦੇ ਤੇ ਆਹੀ ਹਾਲ ਹੈ।
ਜੀ, ਸ਼ਾਇਦ ਇਸੇ ਲਈ ਕਿਹਾ ਜਾਂਦਾ ਕਿ ਜਿਸ ਤਰ੍ਹਾਂ ਦੇ ਪੰਜਾਬ ਦੇ ਮਸਲੇ ਨੇ, ਪੰਜਾਬ ਨੂੰ ਇਹ ਚਾਹੀਦਾ ਕਿ ਪੰਜਾਬ 'ਚ ਇੱਕ ਇਮਾਨਦਾਰ ਖੇਤਰੀ ਪਾਰਟੀ ਹੋਵੇ ਜੋ ਪੰਜਾਬ ਦੇ ਮਸਲੇ ਰੱਖੇ, ਕਿਉਂਕਿ ਇੱਕ ਜਿਹੜੀ ਰਾਸ਼ਟਰੀ ਪਾਰਟੀ ਉਹ ਸ਼ਾਇਦ ਪੰਜਾਬ ਦੇ ਮਸਲੇ ਹੱਲ ਨਹੀਂ ਕਰ ਸਕਦੀ।
ਬਿਲਕੁਲ ਠੀਕ ਗੱਲ ਹੈ।
ਜੀ, ਅਗਲੇ ਮਸਲੇ ਤੇ ਆਉਂਦੇ ਆ। ਕੱਲ੍ਹ ਕੈਪਟਨ ਸਾਹਿਬ ਨੇ ਇੱਕ ਹੋਰ ਐਲਾਨ ਕੀਤਾ, ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਦਾ ਮਾਹੌਲ ਠੀਕ ਆ ਤੇ ਸਾਨੂੰ ਲੱਗਦਾ ਕਿ ਢੁਕਵਾਂ ਸਮਾਂ ਕਿ ਪੰਜਾਬ 'ਚ ਜਿਹੜੀਆਂ ਵਿਦਿਆਰਥੀ ਚੋਣਾਂ ਆ ਉਹ ਜਿਹੜੀਆਂ ਵਾ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ।
ਦੇਖੋ, ਸਟੂਡੈਂਟਸ ਪੋਲਿਟਿਕਸ ਦਾ ਹੋਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਪੰਜਾਬ ਦੇ ਹਾਲਾਤ ਦੀ ਗੱਲ ਕਰੀਏ ਤਾਂ 1984 ਤੋਂ ਪਹਿਲੇ ਇੱਥੇ ਇਲੈਕਸ਼ਨ ਹੁੰਦੇ ਸੀਗੇ।
ਜੀ
1984 ਤੋਂ ਬਾਅਦ ਮਿਲੀਟੈਂਸੀ ਦਾ ਦੌਰ ਚੱਲਿਆ, ਟੈਰਰਿਜ਼ਮ ਦਾ ਦੌਰ ਚੱਲਿਆ ਤੇ ਇਹ ਇਲੈਕਸ਼ਨ ਬੰਦ ਕੀਤੇ ਗਏ।
ਜੀ
ਔਰ ਕਾਫੀ ਸਾਲਾਂ ਤੋਂ ਇਹ ਗੱਲ ਚੱਲਦੀ ਸੀਗੀ ਕਿ ਇਹ ਇਲੈਕਸ਼ਨ ਬਹਾਲ ਕੀਤੇ ਜਾਣ। ਹਾਲ ਹੀ 'ਚ ਹਰਿਆਣਾ ਨੇ ਇਹ ਫੈਸਲਾ ਲਿੱਤਾ ਕਿ ਸਟੂਡੈਂਟਸ ਪੋਲਿਟਿਕਸ ਦੇ ਇਲੈਕਸ਼ਨ ਨੂੰ ਕਰਾਉਣ ਦਾ ਇੱਕ ਐਲਾਨ ਕੀਤਾ।
ਜੀ
ਕੱਲ੍ਹ capt amarinder singh ਨੇ, ਬਹੁਤੀ ਡਿਮਾਂਡ ਨਹੀਂ ਸੀ ਸਟੂਡੈਂਟਸ ਵੱਲੋਂ ਜਾਂ ਕਿਸੇ ਸੈਕਸ਼ਨ ਵੱਲੋਂ ਇਹ ਕੋਈ ਡਿਮਾਂਡ ਨਹੀਂ ਸੀ, ਅਚਾਨਕ ਹੀ capt amarinder singh ਦਾ ਉੱਠ ਕੇ ਇਹ ਐਲਾਨ ਕਰਨਾ ਅਸੈਂਬਲੀ ਦੇ ਵਿੱਚ, ਇਹਦੇ ਪਿੱਛੇ ਕੋਈ ਨਾ ਕੋਈ ਸਿਆਸੀ ਗੱਲ ਵੀ ਹੋ ਸਕਦੀ ਹੈ।
ਜੀ ਜੀ ਜੀ
ਪਰ ਫਿਲਹਾਲ ਅਗਰ ਅਸੀਂ ਇਸ ਪੂਰੇ ਮੁੱਦੇ ਨੂੰ ਦੇਖੀਏ ਤੇ ਸਟੂਡੈਂਟਸ ਦੇ ਇਲੈਕਸ਼ਨ ਹੋਣਾ ਚੰਗੀ ਗੱਲ ਵੀ ਹੈਗੀ ਹੈ ਔਰ ਮਾੜੀ ਗੱਲ ਵੀ ਹੈਗੀ ਹੈ।
ਜੀ ਜੀ, ਇਹਦੇ ਚੰਗੇ ਮਾੜੇ ਪ੍ਰਭਾਵਾਂ ਦੀ ਗੱਲ ਕਰਦੇ, ਇੱਥੇ ਸਮਾਂ ਇੱਕ ਬ੍ਰੇਕ ਦਾ ਸੀ, ਇਸ ਤੋਂ ਬਾਅਦ ਜਿਹੜੇ ਚੰਗੇ ਤੇ ਮਾੜੇ ਪ੍ਰਭਾਵ ਆ ਉਹਨਾਂ ਦੀ ਗੱਲ ਤੇ ਜਾਰੀ ਰਹੇਗੀ। ਫਿਲਹਾਲ ਮਿਲਦੇ ਹਾਂ ਬ੍ਰੇਕ ਤੋਂ ਬਾਅਦ, ਸੋ ਤੁਸੀਂ ਬਣੇ ਰਹੋ TV Punjab ਦਾ। ਸਵਾਗਤ ਹੈ ਜੀ ਬ੍ਰੇਕ ਤੋਂ ਬਾਅਦ ਪ੍ਰੋਗਰਾਮ Punjab Now ਵਿੱਚ। ਭਾਸਕਰ ਸਾਹਿਬ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਸਕਰ ਸਾਹਿਬ, ਆਪਾਂ ਵਿਦਿਆਰਥੀ ਚੋਣਾਂ ਤੇ ਗੱਲ ਕਰ ਰਹੇ ਸੀਗੇ। ਵਿਦਿਆਰਥੀ ਚੋਣਾਂ ਦੇ ਦੋ ਮਾੜੇ ਪਹਿਲੂ ਵੀ ਦੱਸਿਆ ਰਹੇ, ਚੰਗੇ ਵੀ। ਸਭ ਤੋਂ ਪਹਿਲਾਂ ਤੁਸੀਂ ਆਪਣਾ ਇੱਥੇ ਪ੍ਰਤੀਕਰਮ ਦਿਓ, ਕੀ ਇਸ ਤਰ੍ਹਾਂ ਲੱਗਦਾ?
ਦੇਖੋ, ਸਟੂਡੈਂਟਸ ਇਲੈਕਸ਼ਨ ਓਵਰਆਲ ਪੋਲਿਟਿਕਸ ਦੇ ਵਿੱਚ ਤੇ ਬਹੁਤ ਜ਼ਰੂਰੀ ਵੀ ਹੈਗੇ ਆ, ਕਾਰਨ ਕਿ ਅਸੀਂ ਜਦ ਯੂਥ ਦੀ ਗੱਲ ਕਰਦੇ ਹਾਂ, ਅਸੀਂ ਰਾਜਨੀਤੀ ਨੂੰ ਬਦਲਣ ਦੀ ਗੱਲ ਕਰਦੇ ਹਾਂ, ਤੇ ਜਦ ਤੱਕ ਸਾਡਾ ਦੇਸ਼ ਦਾ ਯੂਥ, ਸਾਡੇ ਸੂਬੇ ਦਾ ਯੂਥ ਅੱਗੇ ਨਹੀਂ ਆਏਗਾ ਰਾਜਨੀਤੀ ਦੇ ਵਿੱਚ, ਤਦ ਤੱਕ ਰਾਜਨੀਤੀ ਦੇ ਵਿੱਚ ਕੋਈ ਬਦਲਾਵ ਦੀ ਉਮੀਦ ਨਹੀਂ ਹੈਗੀ।
ਜੀ ਜੀ
ਜੇ ਅੱਜ ਪੋਲੀਟੀਕਲ ਸਿਚੁਏਸ਼ਨ ਦੀ ਗੱਲ ਕਰੀਏ ਪੰਜਾਬ ਦੀ ਜਾਂ ਪੂਰੇ ਦੇਸ਼ ਦੀ, ਤੇ ਅਗਰ ਪੰਜਾਬ ਦੀ ਹੀ ਗੱਲ ਕਰੀਏ ਤੇ ਜਾਂ ਤੁਸੀਂ ਆਮ ਆਦਮੀ ਪਾਰਟੀ ਤੇ ਤਿੰਨ ਪੋਲੀਟੀਕਲ ਧੜੇ ਹੈਗੇ ਹੈ ਪੰਜਾਬ ਦੇ ਵਿੱਚ, ਇੱਕ ਹੈਗੀ ਹੈ ਕਾਂਗਰਸ, ਇੱਕ ਬੀਜੇਪੀ Akali Dal, ਤੀਜੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਤਕਰੀਬਨ ਪੰਜਾਬ ਦੇ ਵਿੱਚ ਸਿਆਸੀ ਖੇਤਰ ਦੇ ਵਿੱਚ ਬਿਲਕੁਲ ਮਾਰਜਨਲਾਈਜ਼ ਹੁੰਦੀ ਨਜ਼ਰ ਆ ਰਹੀ ਹੈ ਔਰ ਕੋਈ ਐਦਾਂ ਦਾ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕੋਈ ਛੇਤੀ ਕਿਤੇ ਕੋਈ ਬਹੁਤ ਵਧੀਆ ਕੋਈ ਪਰਿਣਾਮ ਦੇ ਸਕੇ।
ਜੀ ਜੀ
ਦੂਜੇ ਪਾਸੇ ਇੱਕ ਅਲਟਰਨੇਟਿਵ ਹੀ ਨਹੀਂ ਹੈਗਾ ਤੁਹਾਨੂੰ। ਕਾਂਗਰਸ ਦੀ ਕਾਰਗੁਜ਼ਾਰੀ ਇੱਕ ਸਾਲ ਦੇ ਵਿੱਚ ਕੋਈ ਇੰਨੀ ਵਧੀਆ ਨਹੀਂ ਰਹੀ ਕਿ ਅਸੀਂ ਮੰਨੀਏ ਕਿ ਅੱਗੇ ਆਉਣ ਵਾਲੇ ਟਾਈਮ ਵਿੱਚ ਕਾਂਗਰਸ ਰਿਪੀਟ ਕਰੇਗੀ।
ਜੀ
Akali Dal ਭਾਜਪਾ ਦੀ ਜਿਹੜੀ ਕਾਰਗੁਜ਼ਾਰੀ ਸੀਗੀ 10 ਸਾਲ ਦੀ, ਉਹ ਵੀ ਕੋਈ ਇੰਨੀ ਵਧੀਆ ਨਹੀਂ ਸੀਗੀ ਕਿ ਉਹਨਾਂ ਨੂੰ ਇੰਨੀ ਛੇਤੀ ਦੁਬਾਰਾ ਲੈ ਕੇ ਆਇਆ ਜਾਏ ਕਾਂਗਰਸ ਨੂੰ ਬਦਲ ਕੇ।
ਜੀ
ਯਾਨੀ ਐਦਾਂ ਦੀ ਹਾਲਾਤ ਦੇ ਵਿੱਚ ਜੇ ਸਟੂਡੈਂਟਸ ਦੀ ਰਾਜਨੀਤੀ ਸ਼ੁਰੂ ਹੁੰਦੀ ਹੈ ਤੇ ਨਵੇਂ ਲੀਡਰ ਆਉਣਗੇ, ਨਵਾਂ ਇੱਕ ਖੂਨ ਅੱਗੇ ਆਏਗਾ, ਤੇ ਇਹ ਇਸ ਪੱਖੋਂ ਤੇ ਇੱਕ ਚੰਗੀ ਗੱਲ ਹੈਗੀ ਹੈ। ਔਰ ਅੱਜ ਦੇ ਵੀ ਕਈ ਲੀਡਰ ਸਟੂਡੈਂਟ ਪੋਲਿਟਿਕਸ ਤੋਂ ਹੀ ਪੈਦਾ ਹੋਏ ਨੇ।
ਜੀ
ਜਿੱਦਾਂ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰੀਏ, ਇੱਥੇ ਤੱਕ ਕਿ ਹੈਲਥ ਮਿਨਿਸਟਰ ਬ੍ਰਹਮ ਮਹਿੰਦਰਾ ਦੀ ਗੱਲ ਕਰੀਏ, ਜਗਮੋਹਨ ਕੰਗ ਹੁੰਦੇ ਸੀਗੇ, ਜਾਂ ਮਤਲਬ ਇੰਨੇ ਕੁਲਦੀਪ ਨਾਗਰਾ, ਇੱਦਾਂ ਦੇ ਕਈ ਲੀਡਰ ਹੈਗੇ ਹੈ ਜੋ ਸਾਨੂੰ ਸਟੂਡੈਂਟਸ ਪੋਲਿਟਿਕਸ ਤੋਂ ਮਿਲੇ ਨੇ।
ਜੀ ਜੀ ਜੀ, ਕੁਲਜੀਤ ਨਾਗਰਾ। ਜੀ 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 ਜੀ
ਜਦ ਸਟੂਡੈਂਟ ਪੋਲਿਟਿਕਸ ਸ਼ੁਰੂ ਹੁੰਦੀ ਹੈ ਔਰ ਸਹੀ ਲੀਡਰ, ਜੁਝਾਰੂ ਬੱਚੇ ਅਗਰ ਅੱਗੇ ਆਉਂਦੇ ਹੈ ਤੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਵੀ ਮਿਲਦਾ ਸਿਆਸਤ 'ਚ। ਅੱਜ ਦੀ ਡੇਟ 'ਚ ਸਿਰਫ ਪਰਿਵਾਰਾਂ ਦੇ ਵਿੱਚ ਬੇਟੇ ਜਾਂ ਪੋਤੇ ਉਹੀ ਅੱਗੇ ਆ ਸਕਦੇ ਹੈ। ਜੇ ਸਟੂਡੈਂਟਸ ਪੋਲਿਟਿਕਸ ਹੁੰਦੀ ਹੈ ਤੇ ਇਹਦਾ ਇੱਕ ਪੋਜ਼ੀਟਿਵ ਰਿਜ਼ਲਟ ਇਹ ਹੋ ਸਕਦਾ ਹੈ ਕਿ ਚੰਗੇ ਬੱਚੇ, ਉਹਨਾਂ ਨੂੰ ਸਿਆਸੀ ਹਲਕਿਆਂ ਦੇ ਵਿੱਚ ਆਉਣ ਦਾ ਇੱਕ ਮੌਕਾ ਮਿਲੇਗਾ।
ਜੀ ਜੀ। ਪਰ ਜੇ ਨੈਗੇਟਿਵ ਦੀ ਗੱਲ ਕਰੀਏ ਤਾਂ ਇੱਥੇ ਖਦਸ਼ਾ ਇਹ ਵੀ ਆ ਕਿ ਕਿਤੇ ਨਾ ਕਿਤੇ ਅਸੀਂ ਦੇਖਿਆ ਕਿ ਹੁਣ ਜਦੋਂ ਗੈਂਗਸਟਰ ਪਿੱਛੇ ਵਿੱਕੀ ਗੌਂਡਰ ਦਾ ਹੋਇਆ ਸੀ ਤਾਂ ਉਦੋਂ ਗੱਲ ਨਿਕਲ ਕੇ ਇਹ ਸਾਹਮਣੇ ਆਈ ਸੀ ਕਿਤੇ ਨਾ ਕਿਤੇ ਪਿੱਛੇ ਰਾਜਨੀਤਿਕ ਲੋਕਾਂ ਦਾ ਹੱਥ ਸੀ ਗੈਂਗਸਟਰ ਬਣਾਉਣ ਦੇ ਵਿੱਚ। ਤੁਹਾਨੂੰ ਲੱਗਦਾ ਕਿ ਅਗਰ ਚੋਣਾਂ ਹੁੰਦੀਆਂ ਤਾਂ ਫਿਰ ਇੱਕ ਧੜੇਬੰਦੀ ਕਾਲਜਾਂ ਵਿੱਚ ਹੋਵੇਗੀ, ਤਾਂ ਇੱਕ ਜਿਹੜਾ ਜੇ ਸਹੀ ਤਰੀਕੇ ਨਾਲ ਇਸ ਚੀਜ਼ ਨੂੰ ਹੈਂਡਲ ਨਾ ਕੀਤਾ ਜਾ ਸਕੇ ਤਾਂ ਹੋ ਸਕਦਾ ਕਿ ਗੈਂਗਸਟਰਾਂ ਦੀ ਗਿਣਤੀ ਪੰਜਾਬ 'ਚ ਵੱਧ ਸਕਦੀ ਹੈ ਜਾਂ ਹੋਰ ਵਿਦਿਆਰਥੀਆਂ ਦਾ ਯੂਜ਼ ਵੀ ਕੀਤਾ ਜਾ ਸਕਦਾ, ਉਹਨਾਂ ਦਾ ਭਵਿੱਖ ਰਾਜਨੀਤਿਕ ਲੋਕਾਂ ਵੱਲੋਂ ਆਪਣੇ ਹੱਥਾਂ 'ਚ ਲੈ ਕੇ, ਕਿਉਂਕਿ ਫਿਰ ਅਗਰ ਜੇ ਸਿਆਸਤ ਕਾਲਜਾਂ ਵਿੱਚ ਹੋਵੇਗੀ ਤਾਂ ਇਹ ਗੱਲ ਯਕੀਨੀ ਹੈ ਕਿ ਜਿਹੜੇ ਵੱਡੇ ਲੀਡਰ ਨੇ ਉਹਨਾਂ ਦਾ ਹੱਥ ਵੀ ਕਿਤੇ ਨਾ ਕਿਤੇ ਕਾਲਜਾਂ ਦੇ ਵਿੱਚ ਜ਼ਰੂਰ ਰਹੇਗਾ, ਆਪਣੀ ਪਕੜ ਬਣਾਉਣ ਦੀ ਕੋਸ਼ਿਸ਼ ਰਹੇਗੀ। ਸੋ ਕਿ ਇਸ ਤਰ੍ਹਾਂ ਦਾ ਵੀ ਕੰਮ ਵੀ ਹੋ ਸਕਦਾ?
ਬਿਲਕੁਲ ਹੋ ਸਕਦਾ ਹੈ। ਬੰਦ ਕਿਉਂ ਹੋਏ ਸੀਗੇ? ਜੇ ਸਟੂਡੈਂਟਸ ਇਲੈਕਸ਼ਨ ਪੰਜਾਬ ਦੇ ਵਿੱਚ ਬੰਦ ਹੋਏ ਸੀ, 84 ਦੇ ਵਿੱਚ ਅੱਤਵਾਦ ਦਾ ਦੌਰ ਸੀਗਾ ਔਰ ਸਟੂਡੈਂਟਸ ਫੈਡਰੇਸ਼ਨ ਜਿੰਨੀ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਜਾਂ ਹੋਰ ਜਿਹੜੀ ਸਟੂਡੈਂਟ ਫੈਡਰੇਸ਼ਨ ਹੁੰਦੀ ਸੀਗੀ, ਉਹਨਾਂ ਦਾ ਐਕਟਿਵ ਰੋਲ ਟੈਰਰਿਜ਼ਮ ਦੇ ਵਿੱਚ ਸੀਗਾ।
ਜੀ ਜੀ
ਯਾਨੀ ਤੁਸੀਂ ਬਿਲਕੁਲ ਠੀਕ ਕਿਹਾ ਕਿ ਸਿਆਸੀ ਲੋਕ ਇਹਨਾਂ ਬੱਚਿਆਂ ਨੂੰ ਆਪਣੇ ਹੱਕ ਵਾਸਤੇ, ਆਪਣੇ ਇਸਤੇਮਾਲ ਵਾਸਤੇ, ਯੂਜ਼ ਕਰਨ ਵਾਸਤੇ ਆਪਣੇ ਨਾਲ ਜੋੜ ਸਕਦੇ ਨੇ ਔਰ ਬਾਅਦ ਚੋਂ ਇਹਨਾਂ ਦਾ ਮਿਸਯੂਜ਼ ਕਰ ਸਕਦੇ ਨੇ।
ਜੀ ਜੀ
ਇਹ ਇੱਕ ਪ੍ਰੋਬੇਬਿਲਿਟੀ ਤੇ ਹੈਗੀ ਹੈ। ਹੁਣ ਜਿਹੜੀ ਗੱਲ ਕਰੀਏ, ਅਗਰ ਸਟੂਡੈਂਟਸ ਇਲੈਕਸ਼ਨ ਹੁੰਦੇ ਨੇ ਕਾਲਜਾਂ ਦੇ ਵਿੱਚ ਔਰ ਯੂਨੀਵਰਸਿਟੀਆਂ ਦੇ ਵਿੱਚ ਹੀ ਹੋਣਗੇ, ਇਸ ਮਾਮਲੇ 'ਚ ਸਾਇਲੈਂਟ ਹੈਗਾ ਕਿ ਜਿਹੜੀ ਪ੍ਰਾਈਵੇਟ ਯੂਨੀਵਰਸਿਟੀਆਂ ਹੈਗੀਆਂ ਉਹਦੇ ਵਿੱਚ ਵੀ ਸਟੂਡੈਂਟਸ ਯੂਨੀਅਨ ਹੋਣਗੀਆਂ ਕਿ ਨਹੀਂ ਹੋਣਗੀਆਂ। ਇਹ ਅਖਬਾਰਾਂ ਦੀ ਖਬਰਾਂ ਤੋਂ ਤੇ ਇਸ ਗੱਲ ਦੀ ਜਾਣਕਾਰੀ ਨਹੀਂ ਮਿਲਦੀ, ਕਿਉਂਕਿ ਅਗਰ ਗੱਲ ਕਰੀਏ ਪ੍ਰਾਈਵੇਟ ਯੂਨੀਵਰਸਿਟੀਆਂ ਦੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਹਾਲ ਹੀ 'ਚ ਇੱਕ ਐਨਕਰੋਚਮੈਂਟ, ਐਂਟੀ ਐਨਕਰੋਚਮੈਂਟ ਡਰਾਈਵ ਚੱਲੀ ਸੀਗੀ।
ਜੀ
ਉਹਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਅੱਗੇ ਆਉਂਦੇ ਸੀਗੇ। ਜਿਸ ਤਰੀਕੇ ਨਾਲ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਮਨਮਾਨੀ ਫੀਸ ਲਿੱਤੀ ਜਾਂਦੀ ਸੀ, ਬੱਚਿਆਂ ਦਾ ਸ਼ੋਸ਼ਣ ਹੁੰਦਾ ਹੈ, ਔਰ ਇੱਥੇ ਤੱਕ ਕਿ ਜਿਹੜਾ ਸੁਸਾਈਡ ਅਗਰ ਕੋਈ ਬੱਚਾ ਕਰ ਲੇ ਤੇ ਉਹ ਕਈ ਬੱਚਿਆਂ ਨੂੰ ਉਹਦੀ ਸਜ਼ਾ ਵੀ ਮਿਲਦੀ ਹੈ ਔਰ ਕਈ ਬੱਚਿਆਂ ਨੂੰ ਉਸ ਮੁੱਦੇ ਤੇ ਰਿਲੈਕਸੇਸ਼ਨ ਵੀ ਮਿਲਦੀ ਹੈ ਕਿ ਉਹ ਪੁਲਿਸ ਦੇ ਵਿੱਚ ਜਾ ਕੇ ਕੋਈ ਬਿਆਨ ਨਾ ਦੇਣ।
ਜੀ
ਇੱਦਾਂ ਦੀ ਯੂਨੀਵਰਸਿਟੀਆਂ ਨੂੰ ਜਦ ਬਣਾਉਣ ਦੀ ਗੱਲ ਚੱਲੀ ਸੀ, ਤੁਹਾਨੂੰ ਯਾਦ ਹੋਏਗਾ ਜਦ ਲਵਲੀ ਯੂਨੀਵਰਸਿਟੀ ਦਾ ਇੱਕ ਜਿਹੜਾ ਪੂਰਾ ਖਾਕਾ ਤਿਆਰ ਹੋਇਆ ਸੀਗਾ, ਉਹਦੇ ਵਿੱਚ ਅਕਾਲੀ ਸਰਕਾਰ ਨੇ ਆਪਣੇ ਹੱਥ ਵੱਢ ਕੇ ਦੇ ਦਿੱਤੇ ਸੀਗੇ। ਇੱਥੇ ਤੱਕ ਕਿ ਸਰਕਾਰੀ ਨੁਮਾਇੰਦਿਆਂ ਦਾ ਇਸ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਣ ਦੇ ਉੱਤੇ ਵੀ ਸਰਕਾਰ ਨੇ ਕਿਹਾ ਸੀਗਾ ਬਿਨਾਂ ਪਰਮਿਸ਼ਨ ਤੋਂ ਅਸੀਂ ਐਂਟਰ ਤੱਕ ਵੀ ਨਹੀਂ ਹੋ ਸਕਦੇ। ਨਾਰਮਲੀ ਸਾਰੀ ਯੂਨੀਵਰਸਿਟੀਆਂ ਦਾ ਚਾਂਸਲਰ ਗਵਰਨਰ ਹੁੰਦਾ, ਇੱਥੇ ਜਿਹੜਾ ਆਪਣਾ ਮਾਲਿਕ ਹੈਗਾ ਉਹ ਗਵਰਨਰ ਹੈਗਾ।
ਜੀ ਜੀ
ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਰੈਗੂਲੇਸ਼ਨ ਦੀ ਗੱਲ ਅੱਜ ਤੱਕ ਸਿਰਫ ਚੱਲਦੀ ਹੈ, ਅਖਬਾਰਾਂ ਦੇ ਵਿੱਚ ਕਦੀ ਕਦੀ ਖਬਰ ਆ ਜਾਂਦੀ ਹੈ ਕਿ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਰੈਗੂਲੇਟ ਕਰਨ ਵਾਸਤੇ ਕੋਈ ਅਥਾਰਟੀ ਬਣੇਗੀ।
ਜੀ।
ਉਹ ਅੱਜ ਤੱਕ ਨਹੀਂ ਬਣੀ। ਕਿਉਂ ਨਹੀਂ ਬਣੀ? ਕਿਉਂਕਿ ਪੈਸਿਆਂ ਦੀ ਗੱਲ ਕਰੀਏ ਜਾਂ ਇਹ ਜਿਹੜੇ ਪਾਵਰਫੁਲ ਲੋਕਾਂ ਦੀ ਯੂਨੀਵਰਸਿਟੀਆਂ ਹੈ, ਉਹ ਸਰਕਾਰਾਂ ਨੂੰ ਆਪਣੀ ਜੇਬ ਵਿੱਚ ਰੱਖਦੀਆਂ, ਖਰੀਦ ਕੇ, ਮਿਠਾਈ ਦੇ ਡੱਬੇ ਦੇ ਕੇ ਵੀ ਖਰੀਦ ਲੈਂਦੀ ਹੁੰਦੀ ਹੈ।
ਚੜਾਵਾ ਚੜ੍ਹਦਾ ਜੀ। ਜੀ, ਚੜਾਵਾ ਚੜ੍ਹਦਾ। ਔਰ
ਔਰ ਮਿਠਾਈ ਦੇ ਡੱਬੇ 'ਚ ਕੀ ਹੁੰਦਾ ਉਹ ਸਾਰਿਆਂ ਨੂੰ ਪਤਾ ਹੈ।
ਸ਼ਾਇਦ ਇਹੀ ਕਾਰਨ ਹੈ ਕਿ ਜਾਂਦਿਆਂ ਜਾਂਦਿਆਂ ਸਰਕਾਰ ਨੇ ਕਈ ਹੋਰ ਯੂਨੀਵਰਸਿਟੀਆਂ ਨੂੰ ਮਨਜ਼ੂਰੀ ਦਿੱਤੀ ਸੀ ਕਿ ਪੰਜਾਬ 'ਚ ਹੁਣ ਤੱਕ ਤਕਰੀਬਨ 30 ਦੇ ਕਰੀਬ ਯੂਨੀਵਰਸਿਟੀਆਂ ਬਣ ਚੁੱਕੀਆਂ ਨੇ।
ਦੇਖੋ, ਤੁਹਾਨੂੰ ਯਾਦ ਹੋਏਗਾ ਜਦ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਪਾਸ ਹੋਈ ਸੀਗੀ, ਉਹਦੇ ਵਿੱਚ ਆਪੋਜੀਸ਼ਨ, ਰੂਲਿੰਗ ਪਾਰਟੀ ਔਰ ਇੱਥੇ ਤੱਕ ਕਿ ਜੋ ਵੀ ਛੋਟੀ ਮੋਟੀ ਪਾਰਟੀ, ਸਾਰਿਆਂ ਦਾ ਇੱਕ ਮਤ ਹੋ ਕੇ ਲਵਲੀ ਯੂਨੀਵਰਸਿਟੀ ਨੂੰ ਹੁੰਗਾਰਾ ਦਿੱਤਾ ਗਿਆ ਸੀਗਾ।
ਜੀ।
ਇੱਕ ਬੀਰ ਦਵਿੰਦਰ ਸਿੰਘ ਹੁੰਦੇ ਸੀਗੇ ਜਿਨ੍ਹਾਂ ਨੇ ਮਾੜਾ ਮੋਟਾ ਰੌਲਾ ਪਿਆ ਔਰ ਅਖਬਾਰਾਂ ਦੇ ਵਿੱਚ ਹੀ ਇਹ ਖਬਰ ਛਪੀ ਸੀ, ਸ਼ਾਇਦ ਉਹਨਾਂ ਨੂੰ ਅਟੈਚੀ ਕਹਿ ਲਓ ਜਾਂ ਮਿਠਾਈ ਦੇ ਡੱਬੇ ਨਹੀਂ ਪਹੁੰਚੇ, ਤਾਂ ਹੀ ਕਰਕੇ ਉਹ ਰੌਲਾ ਪਾ ਰਹੇ ਆ, ਵਰਨਾ ਇੱਕ ਵੀ ਐਮਐਲਏ, ਇੱਕ ਵੀ ਲੈਜਿਸਲੇਟਰ ਇਸ ਮੁੱਦੇ ਦੇ ਉੱਤੇ ਕੁਝ ਨਹੀਂ ਬੋਲਿਆ ਸੀਗਾ। ਔਰ ਪੂਰੀ ਦੀ ਪੂਰੀ ਅਸੈਂਬਲੀ ਨੇ ਇੱਕ ਮਤ ਨਾਲ ਪੂਰਾ, ਮੈਨੂੰ ਮਨਪ੍ਰੀਤ ਬਾਦਲ ਉਹਨਾਂ ਨਾਲ ਉਸ ਟਾਈਮ ਗੱਲ ਹੋਈ ਸੀਗੀ, ਮਨਪ੍ਰੀਤ ਬਾਦਲ ਪਰਸਨਲ ਤੌਰ ਤੇ ਇਸ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਜਿਹੜਾ ਐਕਟ ਬਣਿਆ ਸੀਗਾ, ਜਿਸ ਪ੍ਰੋਵੀਜ਼ਨ ਦੇ ਕਾਨੂੰਨੀ ਪ੍ਰੋਵੀਜ਼ਨ ਦੇ ਆਧਾਰ ਤੇ ਇਹ ਬਣੀ ਸੀਗੀ, ਉਹਦੇ ਖਿਲਾਫ ਸੀਗੇ।
ਜੀ। ਜੀ।
ਪਰ ਗੱਲ ਅਸੈਂਬਲੀ ਵਿੱਚ ਹੁੰਦੀ ਸੀਗੀ ਤੇ ਉਹ ਵੀ ਕੁਝ ਨਹੀਂ ਬੋਲੇ ਸੀਗੇ। ਯਾਨੀ ਸਾਰੇ ਦੇ ਸਾਰੇ ਵਿਧਾਇਕ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮੁੱਦੇ ਤੇ ਹਮੇਸ਼ਾ ਸੈੱਟ ਮਿਲਦੇ ਨੇ।
ਜੀ।
ਸੈੱਟ ਇਨ ਦਾ ਸੈਂਸ ਕਿ ਉਹ ਕਿਉਂ ਸੈੱਟ ਹੋ ਜਾਂਦੇ ਨੇ, ਇਹ ਤੇ ਵਿਧਾਇਕਾਂ ਨੂੰ ਪਤਾ ਹੋਏਗਾ ਤੇ ਲਵਲੀ ਯੂਨੀਵਰਸਿਟੀ ਨੂੰ ਪਤਾ ਹੋਏਗਾ ਕਿ ਉਹ ਕਿਹੜੀ ਮਠਿਆਈ ਦਿੰਦੇ ਨੇ ਜਿਹਦੇ ਕਰਕੇ ਉਹਨਾਂ ਦੇ ਖਿਲਾਫ ਕਦੀ ਕੋਈ ਬੋਲਦਾ ਨਹੀਂ।
ਬੀਰ ਦਵਿੰਦਰ ਤੁਸੀਂ ਗੱਲ ਕੀਤੀ, ਮੇਰੇ ਖਿਆਲ ਨਾਲ ਬੀਰ ਦਵਿੰਦਰ ਨੂੰ ਵੀ ਤਾਂ ਦੂਜਾ ਸੁਖਪਾਲ ਸਿੰਘ ਖਹਿਰਾ ਕਿਹਾ ਜਾ ਸਕਦਾ ਕਿ ਉਹ ਵੀ ਕਿਤੇ ਜਿੱਥੇ ਵੀ ਜਾਂਦੇ ਆ ਆਪਣੀ ਪਾਰਟੀ ਖਿਲਾਫ ਹੀ ਬੋਲਦੇ ਰਹਿੰਦੇ ਆ।
ਦੇਖੋ, ਗੱਲ ਵੀਰ ਦਵਿੰਦਰ ਹੁੰਦੇ, ਕਈ ਬੰਦੇ ਬਹੁਤ ਜ਼ਿਆਦਾ, ਕਈ ਵਾਰ ਕਾਫੀ ਇੱਕ ਬੰਦਾ ਕੋਈ ਸਿਆਣਾ ਹੋ ਜਾਏ ਨਾ ਤੇ ਉਹਨੂੰ ਕੋਈ ਲੋਕੀ ਲਾਈਕ ਨਹੀਂ ਕਰਦੇ, ਤੇ ਵੀਰ ਦਵਿੰਦਰ ਉਹਨਾਂ ਤੇ ਬਹੁਤ ਜ਼ਿਆਦਾ ਸਿਆਣੇ ਹੈਗੇ ਆ, ਇਸ ਕਰਕੇ ਉਹਨਾਂ ਦੀ ਕਿਸੇ ਵੀ ਸਿਆਸੀ ਪਾਰਟੀ ਦੇ ਵਿੱਚ ਕੋਈ ਬੁੱਕਤ ਨਹੀਂ ਪਈ, ਕਿਉਂਕਿ ਸਿਆਣੇ ਬੰਦਿਆਂ ਨੂੰ ਕੋਈ ਬਹੁਤ ਜ਼ਿਆਦਾ ਲਾਈਕ ਨਹੀਂ ਕਰਦਾ।
ਜੀ। ਫਿਰ ਕਦੇ ਐਡਜਸਟ ਨਹੀਂ ਹੁੰਦਾ। ਜੀ। ਜੀ।
ਉਹ ਖਾਸ ਕਰਕੇ ਸਿਆਸੀ ਪਾਰਟੀਆਂ ਦੇ ਵਿੱਚ, ਸਿਆਸੀ ਪਾਰਟੀਆਂ ਦੇ ਵਿੱਚ ਜੇ ਤੁਹਾਡਾ ਜਿਹੜਾ ਪਾਰਟੀ ਦਾ ਪ੍ਰਧਾਨ ਹੈ, ਤੁਸੀਂ ਉਸ ਤੋਂ ਜ਼ਿਆਦਾ ਸਿਆਣੀ ਹਰਕਤਾਂ ਕਰੋ ਤੇ ਉਹ ਕਿੱਦਾਂ ਬਰਦਾਸ਼ਤ ਕਰੂਗਾ।
ਜੀ। ਜੀ। ਜੀ।
ਤੇ ਵੀਰ ਦਵਿੰਦਰ ਉਹਨਾਂ ਦਾ ਜਿੱਦਾਂ ਕਹਿੰਦੇ ਆ ਕਿ ਵੀ ਜਿੰਨੇ ਕੁ ਇੰਟੈਲੀਜੈਂਟ ਹੈਗੇ ਆ ਉਹਨਾਂ ਨੂੰ ਤੇ ਸ਼ਾਇਦ ਟਰੰਪ ਨਾਲ ਹੀ ਟੱਕਰ ਲੈਣੀ ਪਏਗੀ।
ਜੀ।
ਇੱਥੇ ਪੰਜਾਬ ਦੇ ਵਿੱਚ ਤੇ ਉਹਨਾਂ ਦਾ ਕੋਈ ਬਹੁਤ ਜ਼ਿਆਦਾ ਸਕੋਪ ਨਹੀਂ ਹੈਗਾ।
ਕੋਈ ਸਕੋਪ ਹੈ ਨਹੀਂ। ਜੀ। ਗੱਲ ਕਰੀਏ ਅਗਲੇ ਸਵਾਲ ਤੇ ਤਾਂ ਕੱਲ੍ਹ ਇੱਕ ਹੋਰ ਮਸਲਾ ਜਿਹੜਾ ਵਿਧਾਨ ਸਭਾ 'ਚ ਉੱਠਿਆ ਕਿ ਜਿਹੜੀ ਐਸਟੀਐਫ ਦੀ ਰਿਪੋਰਟ ਜਿਹੜੀ ਲੀਕ ਹੋਈ ਆ, ਉਹਦੇ ਤੇ ਕੱਲ੍ਹ capt amarinder singh ਵੀ ਕਹਿੰਦੇ ਜਾਂਚ ਹੋਊਗੀ, ਤੇ ਤੁਹਾਨੂੰ ਸਾਰਾ ਮਸਲਾ ਕਿਸ ਤਰ੍ਹਾਂ ਲੱਗਦਾ? ਕਿਉਂਕਿ ਮਜੀਠੀਆ ਜਿਹੜੇ ਆ ਉਹ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਐਸਟੀਐਫ ਦੇ ਚੀਫ ਆ, ਉਹ ਹਰਪ੍ਰੀਤ ਸਿੱਧੂ ਅਤੇ ਜਿਹੜੀ ਸਿੱਧੂ ਦੀ ਪਤਨੀ ਆ, ਉਹਨਾਂ ਉੱਤੇ ਦੋਸ਼ ਲਾ ਰਿਹਾ ਹੈ ਕਿ ਇਹਨਾਂ ਨੇ ਮਿਲ ਕੇ ਰਿਪੋਰਟ ਤਿਆਰ ਕੀਤੀ ਆ ਤੇ ਇਹਨਾਂ ਨੇ ਹੀ ਲੀਕ ਕੀਤੀ ਆ।
ਦੇਖੋ, ਕਾਨੂੰਨੀ ਤੌਰ ਤੇ ਅਗਰ ਮਜੀਠੀਆ ਉਹਨਾਂ ਦੀ ਗੱਲ ਕਰੀਏ ਤੇ ਉਹ ਕਿਸੇ ਨਾ ਕਿਸੇ ਜਗ੍ਹਾ ਕਾਨੂੰਨੀ ਪੇਚ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰ ਰਹੇ ਨੇ। ਇੱਕ ਐਸਟੀਐਫ ਦੀ ਰਿਪੋਰਟ ਹਾਈ ਕੋਰਟ ਦੇ ਵਿੱਚ ਦਿੱਤੀ ਜਾਂਦੀ ਹੈ ਸੀਲਡ ਬੰਦ ਲਿਫਾਫੇ ਦੇ ਵਿੱਚ, ਔਰ ਸਿੱਧੂ ਉਹਨਾਂ, ਕਿਉਂਕਿ ਉਹਨਾਂ ਦੀ ਮਜੀਠੀਆ ਉਹਨਾਂ ਨਾਲ ਪੁਰਾਣੀ ਯਾਰੀ ਹੈਗੀ ਹੈ ਔਰ ਯਾਰੀ ਹਜੇ ਤੱਕ ਚੱਲ ਰਹੀ ਹੈ, ਉਸ ਯਾਰੀ ਨੂੰ ਨਿਭਾਉਣ ਵਾਸਤੇ ਉਹ ਅਚਾਨਕ ਹੀ ਪ੍ਰੈਸ ਕਾਨਫਰੰਸ ਬੁਲਾਉਂਦੇ ਆ।
ਜੀ। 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 ਜੀ।
ਉਹਨਾਂ ਦੀ ਵਾਈਫ ਇੱਕ ਰਿਪੋਰਟ ਨੂੰ ਪੰਨੇ ਪਲਟ ਪਲਟ ਕੇ ਟਿਕ ਮਾਰਕ ਕਰਦੀ ਹੈ ਔਰ ਫਿਰ ਸਿੱਧੂ ਉਹਨਾਂ ਪੜ੍ਹਦੇ ਨੇ।
ਜੀ।
ਜਿਹੜਾ ਅਟੈਕ ਸੀਗਾ ਮਜੀਠੀਆ ਉਹਨਾਂ ਦਾ, ਉਹ ਬੜਾ ਵੈਲਿਡ ਜਿਹਾ ਅਟੈਕ ਸੀਗਾ ਔਰ ਇਸ ਵੈਲਿਡ ਅਟੈਕ ਦਾ ਕੋਈ ਜਵਾਬ ਨਹੀਂ ਸੀਗਾ।
ਜੀ।
ਇਸ ਅਟੈਕ ਨੂੰ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਕੀਤਾ ਔਰ capt amarinder singh ਉਹਨਾਂ ਨੂੰ ਕਹਿਣਾ ਪਿਆ ਕਿ ਵੀ ਇਸ ਦੀ ਅਸੀਂ ਇਨਕੁਆਇਰੀ ਕਰਾਵਾਂਗੇ, ਇਹ ਰਿਪੋਰਟ ਲੀਕ ਕਿੱਦਾਂ ਗਈ। ਹਾਲਾਂਕਿ capt amarinder singh ਨੇ ਇਹ ਵੀ ਗੱਲ ਕੀਤੀ ਕਿ ਇਹ ਰਿਪੋਰਟ ਪਹਿਲੇ ਮੀਡੀਆ 'ਚ ਲੀਕ ਹੋਈ ਸੀ ਔਰ ਸਿੱਧੂ ਉਹਨਾਂ ਨੂੰ ਇੱਕ ਤਰੀਕੇ ਨਾਲ ਕਲੀਨ ਚਿੱਟ ਦਿੰਦੇ ਹੋਏ ਕੈਪਟਨ ਸਾਹਿਬ ਨੇ ਕਿਹਾ ਕਿ ਜਿਹੜੀ ਸਿੱਧੂ ਉਹਨਾਂ ਦੇ ਕੋਲ ਰਿਪੋਰਟ ਸੀ, ਉਹ ਮੀਡੀਆ ਨੂੰ ਪਹਿਲੇ ਲੀਕ ਹੋਈ ਸੀ, ਉਹੀ ਰਿਪੋਰਟ ਦਾ ਹਵਾਲਾ ਸਿੱਧੂ ਉਹਨਾਂ ਜਾਂ ਉਹਨਾਂ ਦੀ ਵਾਈਫ ਉਸ ਰਿਪੋਰਟ ਨੂੰ ਰੈਫਰ ਕਰ ਰਹੇ ਸੀਗੇ।
ਜੀ ਜੀ।
ਪਰ ਇਹ ਰਿਪੋਰਟ ਕਿੱਥੋਂ ਲੀਕ ਹੋਈ, ਇਹਦੀ ਅਸੀਂ ਜਾਂਚ ਕਰਾਵਾਂਗੇ। ਇਸ ਮੁੱਦੇ ਤੇ ਰਾਜਨੀਤੀ ਜ਼ਰੂਰ ਚੱਲ ਰਹੀ ਹੈ, ਪਰ ਹੁਣ ਦੇਖੋ, ਪਹਿਲੇ ਮਜੀਠੀਆ ਸਾਹਿਬ ਤੋਂ ਕੇਜਰੀਵਾਲ ਉਹਨਾਂ ਨੇ ਮਾਫੀ ਮੰਗੀ ਔਰ ਸਿੱਧੂ ਉਹਨਾਂ ਆਪਣੀ ਜਲਦਬਾਜ਼ੀ ਦੇ ਚੱਕਰ ਵਿੱਚ ਆਪਣੇ ਹੀ ਪੇਚ 'ਚ ਫਸ ਗਏ। ਮੈਨੂੰ ਲੱਗਦਾ ਹੈ ਕਿ ਮਜੀਠੀਆ ਉਹਨਾਂ ਦੇ ਦਿਨ ਚੰਗੇ ਚੱਲ ਰਹੇ।
ਔਰ ਇਹ ਵੀ ਇੱਕ ਦੇਖੋ ਤੁਸੀਂ ਕਿ ਜਿਸ ਦਿਨ ਕੇਜਰੀਵਾਲ ਨੇ ਮਾਫੀ ਮੰਗੀ, ਸਿੱਧੂ ਨੇ ਪ੍ਰੈਸ ਕਾਨਫਰੰਸ ਉਸੇ ਦਿਨ ਹੀ ਕਰ ਰਹੇ ਸੀ।
ਤੇ ਦੇਖੋ, ਮਤਲਬ ਗੱਲ ਤੇ ਇਹੀ ਹੈਗੀ ਹੈ ਕਿ ਉਹ ਜਲਦਬਾਜ਼ੀ ਸ਼ਾਇਦ ਨਾ ਕਰਦੇ, ਇਸ ਐਂਗਲ ਨੂੰ ਅਗਰ ਸੋਚ ਲੈਂਦੇ ਤੇ ਸ਼ਾਇਦ ਐਸਟੀਐਫ ਦੇ ਮੁੱਦੇ ਤੇ ਮਜੀਠੀਆ ਸਾਹਿਬ ਨੂੰ ਘੇਰਿਆ ਜਾ ਸਕਦਾ ਸੀਗਾ।
ਜੀ ਜੀ। ਪਰ ਕੱਲ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ ਤਾਂ ਅਸੀਂ ਦੇਖ ਰਹੇ ਸੀਗੇ ਕਿ ਜਦੋਂ ਕੈਪਟਨ ਸਾਹਿਬ ਤੋਂ ਇਸ ਬਦਲੇ ਸਵਾਲ ਪੁੱਛੇ ਜਾ ਰਹੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਇੱਥੇ ਕੁਰਸੀ ਤੇ ਬੈਠਾ ਥੋੜੀ ਜਾਂਚ ਕਰੀ ਜਾਂਦਾ, ਮੇਰੇ ਤੋਂ ਰਿਪੋਰਟ ਆਊਗੀ ਤਾਂ ਮੈਂ ਕੁਝ ਕਰ ਲੂੰਗਾ। ਤੇ ਬਹੁਤੇ ਜਵਾਬ ਜਿਹੜੇ ਸੀ, ਜਦੋਂ ਸੁਰੇਸ਼ ਕੁਮਾਰ ਜਿਹੜੇ ਕੋਲ ਬੈਠੇ ਸੀ ਉਹਨਾਂ ਦੇ ਕੰਨ 'ਚ ਬੋਲ ਰਹੇ ਸੀ, ਉਹੀ ਜਵਾਬ ਕੈਪਟਨ ਸਾਹਿਬ ਦੇ ਰਹੇ ਸੀ। ਤੇ ਵਿਧਾਨ ਸਭਾ ਵਿੱਚ ਵੀ ਅਸੀਂ ਦੇਖਿਆ ਕਿ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਤਾਰੀਫ ਕੀਤੀ ਕਿਸੇ ਮੁੱਦੇ ਤੇ। ਪਹਿਲਾਂ ਵੀ ਇੱਕ ਵਾਰ ਉਹ ਪ੍ਰਕਾਸ਼ ਸਿੰਘ ਬਾਦਲ ਦੀ ਤਾਰੀਫ ਕਰ ਚੁੱਕੇ ਆ, ਜਦ ਕਿ ਸੁਖਬੀਰ ਸਿੰਘ ਕੱਲ ਬਦਲੇ ਤਾਂ ਉਹਨਾਂ ਨੇ ਕੈਪਟਨ ਦੇ ਬਾਰੇ ਵੀ ਤਾਰੀਫ ਕੀਤੀ ਕਿ ਸਾਡੇ ਕੰਮਾਂ ਦੀ ਸਰਾਹਨਾ ਜਿਹੜੀ ਆ ਉਹ ਕੈਪਟਨ ਨੇ ਕੀਤੀ ਆ, ਪਰ ਮਨਪ੍ਰੀਤ ਬਾਦਲ ਤੇ ਸਿਆਸੀ ਵਾਰ ਕੀਤੇ। ਇਹ ਤੁਸੀਂ ਸਾਰੇ ਜਿਹੜਾ ਚੱਲ ਰਿਹਾ ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਹਜੇ ਤੱਕ ਮੰਨਿਆ ਜਾਂਦਾ ਸੀ ਕਿ ਜਦ ਦੋ ਵਿਰੋਧੀ ਪਾਰਟੀਆਂ ਇੱਕ ਦੂਜੇ ਨਾਲ ਸੈਟਿੰਗ ਕਰਦੀਆਂ ਤੇ ਬੰਦ ਕਮਰੇ 'ਚ ਕਰਦੀਆਂ ਔਰ ਕਹਿੰਦੇ ਕਿ ਸਵੇਰੇ ਇੱਕ ਦੂਜੇ ਨਾਲ ਗਾਲੋਂ ਗਾਲ ਹੁੰਦੇ ਆ ਤੇ ਰਾਤੀ ਆਪਾਂ ਇਕੱਠੇ ਬੈਠ ਕੇ ਡਿਨਰ ਜਾਂ ਜੋ ਵੀ ਕਰਦੇ ਹੈਗੇ ਆ।
ਜੀ ਜੀ ਜੀ
ਪਰ ਇਸ ਮੁੱਦੇ ਤੇ, ਕੈਪਟਨ ਸਾਹਿਬ ਦੇ ਮੁੱਦੇ ਤੇ ਔਰ ਬਾਦਲਾਂ ਦੇ ਮੁੱਦੇ ਤੇ ਇਹ ਇੱਕ ਬੱਚਾ ਬੱਚਾ ਪੰਜਾਬ ਦਾ ਇੱਕ ਅਜੀਬ ਜਿਹੀ ਨਜ਼ਰ ਨਾਲ ਦੇਖ ਰਿਹਾ, ਕਿਉਂਕਿ ਵਿਧਾਨ ਸਭਾ ਦੇ ਅੰਦਰ, ਵਿਧਾਨ ਸਭਾ ਤੋਂ ਬਾਅਦ ਔਰ ਜੋ ਕੈਪਟਨ ਸਾਹਿਬ ਨੇ ਅੱਜ ਕੱਲ੍ਹ ਪਹਿਲੀ ਵਾਰ ਇੱਕ ਗੱਲ ਕਹੀ ਹੈ ਕਿ ਅਕਾਲੀਆਂ ਦੇ ਰਾਜ ਵਿੱਚ ਜੋ ਵੀ ਸਬੂਤ ਇਹਨਾਂ ਦੇ ਖਿਲਾਫ ਪਾਏ ਜਾਣਗੇ, ਅਸੀਂ ਉਹਨਾਂ ਦੀ ਜਾਂਚ ਕਰਾਵਾਂਗੇ।
ਜੀ ਜੀ
ਮਜੀਠੀਆ ਦੇ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਜੇ ਸਾਨੂੰ ਸਬੂਤ ਮਿਲਦੇ ਆ, ਹਜੇ ਤਾਂ ਐਸਟੀਐਫ ਦੀ ਕਲੋਜ਼ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਵਿੱਚ ਕੀ ਸਬੂਤ ਹੈ, ਅਸੀਂ ਬਦਲੇ ਦੀ ਰਾਜਨੀਤੀ ਨਹੀਂ ਕਰਾਂਗੇ, ਅਸੀਂ ਅਗਰ ਕੋਈ ਬਣਦੀ ਕਾਰਵਾਈ ਹੈਗੀ ਹੈ ਉਹ ਕਰਨਗੇ।
ਜੀ ਜੀ
ਰਲੇ ਤੇ ਹੋਏ ਨੇ, ਇਹ ਸਾਰਿਆਂ ਨੂੰ ਪਤਾ।
ਜੀ। ਰਲੇ ਤਾਂ ਹੋਏ ਨੇ, ਸ਼ਾਇਦ ਇਸੇ ਕਰਕੇ ਹਾਲੇ ਤੱਕ ਕਾਰਵਾਈ ਨਹੀਂ ਹੋ ਰਹੀ। ਪਰ ਸ਼ਾਇਦ ਕੈਪਟਨ ਸਾਹਿਬ ਕਹਿ ਰਹੇ ਕਿ ਜਦੋਂ ਸਬੂਤ ਆਊਗਾ ਮੈਂ ਫੇਰ ਹੀ ਕਰੂੰਗਾ। ਸੁਖਪਾਲ ਸਿੰਘ ਖਹਿਰਾ ਇਸ ਮਾਮਲੇ ਤੇ ਬੜੇ ਅਗਰੈਸਿਵ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਬਦਲੇ ਦੀ ਨਹੀਂ ਬਲਕਿ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਆ। ਪਰ ਕੱਲ ਅਸੀਂ ਦੇਖਿਆ ਕਿ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਸਾਰੇ ਕਾਂਗਰਸੀ ਨੇ ਆ ਕੇ ਘੇਰਿਆ, ਦੁਬਾਰਾ ਉਹਨਾਂ ਨੇ ਰਾਣਾ ਗੁਰਜੀਤ ਤੇ ਵੀ ਕੱਲ ਹਮਲੇ ਕੀਤੇ, ਤਾਂ ਸਾਰੇ ਕਾਂਗਰਸੀਆਂ ਨੇ ਖਹਿਰਾ ਦੇ ਖਿਲਾਫ ਹੋ ਗਏ ਇਸ ਮਸਲੇ ਉੱਤੇ ਕਿ ਇਹ ਖਹਿਰਾ ਖਬਰਾਂ ਲਵਾਉਣ ਲਈ ਐਵੇਂ ਬੋਲਦਾ ਰਹਿੰਦਾ। ਖਹਿਰਾ ਦਾ ਜਿਹੜਾ ਸਾਥ ਹੈ ਉਹ ਬੈਂਸ ਭਰਾਵਾਂ ਨੇ ਦਿੱਤਾ, ਜਿਹੜਾ ਗੱਠਜੋੜ ਤੋੜ ਚੁੱਕੇ ਨੇ, ਪਰ ਬਾਕੀ ਜਿਹੜੇ ਆਪ ਵਿਧਾਇਕ ਸੀ ਉਹ ਚੁੱਪ ਕਰਕੇ ਬੈਠੇ ਰਹੇ।
ਦੇਖੋ, ਬਾਕੀ ਆਪ ਵਿਧਾਇਕਾਂ ਵਿੱਚ ਕਿਹੜਾ ਹੈਗਾ ਵਿਧਾਇਕ, ਤੁਸੀਂ ਦੱਸੋ? ਹੈ ਤੇ ਚਲੋ 20 ਵਿਧਾਇਕ ਹੈਗੇ, ਪੱਲੇ ਕੀ ਹੈ ਕਿਸੇ ਦੇ?
ਜੀ
ਨਾ ਕਿਸੇ ਨੂੰ ਕੁਝ ਬੋਲਣਾ ਆਉਂਦਾ, ਨਾ ਚੱਜ ਦੀ ਗੱਲ ਕਰਨੀ ਆਉਂਦੀ ਹੈ।
ਅਗਰ ਖੈਰੇ ਨੂੰ ਮਾਈਨਸ ਕਰ ਦੋ, ਪਿੱਛੇ ਖਬਰਾਂ ਆਈ ਸੀ ਕਿ ਸ਼ਾਇਦ ਖੈਰੇ ਨੂੰ ਆਮ ਆਦਮੀ ਪਾਰਟੀ ਕੱਢ ਦੇਗੀ ਜਾਂ ਕੰਵਰ ਸੰਧੂ ਉਹਨਾਂ ਜਾਂ ਖੈਰੇ ਦੇ ਖਿਲਾਫ, ਕਿਉਂਕਿ ਇਹਨਾਂ ਨੇ ਪਾਰਟੀ ਦੇ ਖਿਲਾਫ ਇੱਕ ਸਟੈਂਡ ਲਿੱਤਾ ਸੀਗਾ, ਤੇ ਇਹਨਾਂ ਦੋਨਾਂ ਨੂੰ ਕੱਢ ਦਿੱਤਾ ਜਾਏਗਾ।
ਜੀ ਜੀ
ਜੇ ਇਹਨਾਂ ਦੋਨਾਂ ਨੂੰ ਕੱਢ ਦੋ, ਅਸੈਂਬਲੀ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਦੀ ਗੱਲ ਹੁੰਦੀ ਹੈ ਜਾਂ ਵਿਰੋਧੀ ਧਿਰ ਦੀ ਕੋਈ ਗੱਲ ਹੁੰਦੀ ਹੈ, ਤੇ ਇਹਨਾਂ ਦੋਨਾਂ ਨੂੰ ਮਾਈਨਸ ਕਰ ਦੋ, ਤੁਹਾਡੇ ਕੋਲ ਲੱਗਦਾ ਹੈ ਕਿ ਕੋਈ ਹੋਰ ਪ੍ਰੋਫੈਸਰ ਬਲਵਿੰਦਰ ਕੌਰ ਉਹਨਾਂ ਆਪੋਜੀਸ਼ਨ ਦੀ ਲੀਡਰ ਬਣੇਗੀ, ਸੰਭਾਲ ਸਕਦੀ ਹੈ?
ਜੀ
ਤੇ ਇਸ ਕਰਕੇ ਇਹ ਗੱਲਾਂ ਤੇ ਬੇਕਾਰ ਹੈਗੀਆਂ। ਖੈਰ, ਤੁਸੀਂ ਜਿਹੜੀ ਗੱਲ ਕਹੀ ਕਿ ਉਹਨਾਂ ਦੀ ਆਪਣੀ ਪਾਰਟੀਆਂ ਦੇ ਐਮਐਲਏ ਨੇ ਖੈਰਾ ਉਹਨਾਂ ਦਾ ਕੋਈ ਬਹੁਤ ਸਾਥ ਵੀ ਦਿੱਤਾ।
ਜੀ।
ਖੈਰਾ ਉਹਨਾਂ, ਮੈਂ ਖੈਰੇ ਉਹਨਾਂ ਨੂੰ ਪਿਛਲੇ 20 ਸਾਲਾਂ ਤੋਂ ਜਾਣਦਾ, ਖੈਰੇ ਉਹਨਾਂ ਕਿਸੇ ਨੂੰ ਚਾਹ ਪਿਲਾ ਕੇ ਵੀ ਰਾਜੀ ਨਹੀਂ।
ਜੀ
ਪੱਤਰਕਾਰਾਂ ਨੂੰ ਖੁਸ਼ ਕਰਨ ਦੀ ਗੱਲ ਹੋਏ ਤੇ ਕਿਸੇ ਨੂੰ ਕਦੀ ਵੀ ਉਹਨਾਂ ਨੇ ਚਾਹ ਤੱਕ ਵੀ ਨਹੀਂ ਪਿਲਾਈ ਹੋਏਗੀ, ਜਾਂ ਪਿਲਾਈ ਵੀ ਹੋਏਗੀ ਤੇ ਮੈਨੂੰ ਨਹੀਂ ਲੱਗਦਾ ਕੋਈ ਹੋਲੀ ਦੀਵਾਲੀ ਕਿਸੇ ਨੂੰ ਮਿਲਦੇ ਵੀ ਹੋਣਗੇ।
ਜੀ ਜੀ
ਪਰ ਉਸ ਤੋਂ ਬਾਵਜੂਦ ਵੀ ਖੈਰੇ ਉਹਨਾਂ ਮੀਡੀਆ ਸੇਵੀ ਹੈਗੇ ਆ।
ਜੀ।
ਮੀਡੀਆ ਦੇ ਵਿੱਚ ਖੈਰੇ ਉਹਨਾਂ ਦੀ ਇੱਕ ਵੱਖਰੀ ਰਿਸਪੈਕਟ ਹੈਗੀ ਹੈ, ਕਾਰਨ ਮੀਡੀਆ ਨੂੰ ਖਬਰਾਂ ਵੀ ਚਾਹੀਦੀ ਹੁੰਦੀ ਹੈ ਔਰ ਖੈਰਾ ਸਾਹਿਬ ਖਬਰ ਦੇਣ ਦੇ ਮਾਹਿਰ ਹੈਗੇ, ਨਾ ਕੇਵਲ ਖਬਰ ਦਿੰਦੇ ਆ, ਸਬੂਤਾਂ ਦੇ ਆਧਾਰ ਤੇ ਕੋਈ ਖਬਰ ਦਿੰਦੇ ਨੇ, ਔਰ ਉਹ ਫੈਕਟ ਜਦ ਮਿਲਦੇ ਨੇ ਕਿਸੇ ਮੀਡੀਆ ਵਾਲੇ ਨੂੰ ਤੇ ਉਹਨਾਂ ਵਾਸਤੇ ਉਹ ਖਬਰ ਛਾਪਣੀ ਮਜਬੂਰੀ ਵੀ ਬਣ ਜਾਂਦੀ ਹੈ ਔਰ ਜ਼ਰੂਰੀ ਵੀ ਹੋ ਜਾਂਦਾ ਹੈ।
ਜੀ ਜੀ, ਪੂਰੇ ਫੈਕਟ ਦਿੰਦੇ ਨੇ। ਜੀ ਜੀ
ਇਸ ਕਰਕੇ ਮੀਡੀਆ ਦੇ ਨਾਲ ਜਿਹੜਾ ਖੈਰੇ ਉਹਨਾਂ ਦਾ ਰਿਲੇਸ਼ਨ ਹੈਗਾ, ਉਹ ਸਿਰਫ ਔਰ ਸਿਰਫ ਖਬਰਾਂ ਦੇ ਆਧਾਰ ਤੇ ਹੈਗਾ।
ਜੀ
ਔਰ ਖੈਰੇ ਉਹਨਾਂ ਦੇ ਉੱਤੇ ਤੇ ਅਟੈਕ ਕਈ ਹੋਏ ਨੇ, ਜਿਸ ਤਰੀਕੇ ਨਾਲ ਡਰੱਗ ਦੇ ਮੁੱਦੇ ਤੇ ਖੈਰੇ ਉਹਨਾਂ ਫਸ ਗਏ ਸੀਗੇ ਇੱਕ ਵਾਰ, ਉਹ ਆਪਣੇ ਬਲਬੂਤੇ ਤੇ ਨਿਕਲੇ, ਸੁਪਰੀਮ ਕੋਰਟ ਤੋਂ ਰਿਲੀਫ ਲਿੱਤਾ।
ਜੀ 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 ਜੀ
ਅੱਜ ਉਹ ਮੁੱਦਾ ਜਿਸ ਤਰੀਕੇ ਨਾਲ ਆਪੋਜੀਸ਼ਨ ਪਾਰਟੀਆਂ ਦੀ ਗੱਲ ਕਰੀਏ ਤੇ Akali Dal ਤੇ ਕਾਂਗਰਸ ਦੋਨਾਂ ਨੇ ਖੈਰੇ ਉਹਨਾਂ ਨੂੰ ਘੇਰਨ ਦੀ ਕੋਈ ਕਸਰ ਨਹੀਂ ਛੱਡੀ ਸੀ, ਉਸ ਤੋਂ ਬਾਵਜੂਦ ਵੀ ਉਹ ਨਿਕਲ ਕੇ ਆਇਆ।
ਜੀ। ਔਰ ਸਗੋਂ ਆਪਣੇ ਉਹਨਾਂ ਦੇ ਆਪਣੇ ਵਿਧਾਇਕ ਉਹਨਾਂ ਦੇ ਖਿਲਾਫ ਬੋਲੇ ਕਿ ਚਲੋ ਅਸਤੀਫਾ ਦੇ ਦੇਣ।
It means ਆਪਣੇ ਦਮ ਤੇ ਹੈਗਾ। ਤੇ ਇਸ ਕਰਕੇ ਖੈਰੇ ਉਹਨਾਂ ਦੀ ਜੋ ਵੀ ਗੱਲ ਚੱਲਦੀ ਹੈ ਰਾਜਨੀਤੀ ਦੇ ਵਿੱਚ, ਅਗਰ ਅਸੈਂਬਲੀ ਦੇ ਵਿੱਚ ਕੋਈ ਤਿੱਖੀ ਬਹਿਸ ਹੁੰਦੀ ਹੈ ਤੇ ਉਹਦਾ ਕੇਂਦਰ ਹਮੇਸ਼ਾ ਖੈਰਾ ਉਹਨਾਂ ਹੁੰਦੇ ਆ। ਉਹ ਖੈਰੇ ਉਹਨੇ ਨਾ ਹੋਣ, ਤੁਸੀਂ ਮਾਈਨਸ ਕਰ ਦਿਓ ਤੇ ਫਿਰ ਤੇ ਜਿਹੜਾ ਰਲਿਆ ਰਲਾਇਆ ਜਿਹੜਾ ਗੇਮ ਚੱਲ ਰਿਹਾ ਹੈ ਬਾਦਲਾਂ ਦੇ ਵਿੱਚ ਤੇ ਕੈਪਟਨ ਦੇ ਵਿੱਚ, ਉਹ ਤੇ ਫਿਰ ਓਪਨ ਹੀ ਹੋ ਜਾਣਾ, ਮਜ਼ਾ ਹੀ ਨਹੀਂ ਆਉਣਾ, ਪਟਾਕੇ ਨਹੀਂ ਪੈਣੇ ਜਿਹੜੇ ਅਸੈਂਬਲੀ ਦੇ ਵਿੱਚ।
ਜੀ ਜੀ ਜੀ
ਔਰ ਬਲਕਿ ਅਕਾਲੀਆਂ ਨੂੰ ਵੀ ਔਰ ਕਾਂਗਰਸੀਆਂ ਨੂੰ ਵੀ ਖੈਰੇ ਦੀ ਕਮੀ ਮਹਿਸੂਸ ਹੋਣੀ ਹੈ, ਜਦ ਪਟਾਕੇ ਨਹੀਂ ਪੈਂਦੇ ਤੇ ਅਸੈਂਬਲੀ ਦੇ ਵਿੱਚ ਬੈਠਣ ਦਾ ਮਜ਼ਾ ਹੀ ਖਰਾਬ ਹੋ ਜਾਂਦਾ।
ਜੀ ਜੀ ਜੀ। ਵੈਸੇ ਵੀ ਕਿਹਾ ਜਾਂਦਾ ਕਿ ਲੋਕਤੰਤਰ ਵਿੱਚ ਜਿਹੜੇ ਵਿਰੋਧੀ ਧਿਰ ਆ ਬਹੁਤ ਜ਼ਰੂਰੀ ਹੁੰਦੀ, ਬਹੁਤ ਅਹਿਮ ਰੋਲ ਹੁੰਦਾ, ਪਰ ਦੇਸ਼ ਦੀ ਸਿਆਸਤ ਕੁਝ ਇਹੋ ਜਿਹਾ ਰੋਲ ਚੱਲ ਰਿਹਾ ਕਿ ਵਿਰੋਧੀ ਧਿਰਾਂ ਨੂੰ ਬਿਲਕੁਲ ਖਤਮ ਕਰਨ ਦਾ ਜਿਹੜਾ ਰਿਵਾਜ ਜਿਹਾ ਚੱਲ ਪਿਆ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਪਹਿਲਾਂ ਗੁਜਰਾਤ 'ਚ ਕੀਤਾ ਸੀ, ਹੁਣ ਉਹ ਪੂਰੇ ਦੇਸ਼ 'ਚ ਕਰ ਰਹੇ ਨੇ। ਪੰਜਾਬ 'ਚ ਤਾਂ ਖੈਰ ਕਿਹਾ ਜਾ ਰਿਹਾ ਕਿ ਵਿਰੋਧੀ ਧਿਰ ਆਪਸ 'ਚ ਮਿਲੀ ਗਈਆਂ, ਹੱਥ ਹੀ ਮਿਲਾ ਲਿਆ। ਖੈਰ, ਇਹ ਅੱਜ ਦੀਆਂ ਸੀਗੀਆਂ ਖਾਸ ਖਾਸ ਖਬਰਾਂ ਜਿਹਨਾਂ 'ਤੇ ਅਸੀਂ ਚਰਚਾ ਕੀਤੀ। ਭਾਸਕਰ ਸਾਹਿਬ, ਤੁਸੀਂ ਸਾਡੇ ਨਾਲ ਆਏ, ਆਪਣੇ ਵਿਚਾਰ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅੱਗੇ ਤੋਂ ਵੀ ਅਸੀਂ ਆਉਂਦੇ ਰਵਾਂਗੇ ਹਰ ਰੋਜ਼ ਤੇ ਤੁਹਾਡੇ ਨਾਲ ਕਰਾਂਗੇ ਇਹਨਾਂ ਖਾਸ ਖਾਸ ਖਬਰਾਂ ਤੇ ਚਰਚਾ ਤੇ ਇਹਨਾਂ ਦੇ ਪਿਛਲੇ ਪਹਿਲੂਆਂ ਤੇ ਵੀ ਤੁਹਾਨੂੰ ਖੁੱਲ੍ਹ ਕੇ ਦੇਵਾਂਗੇ ਜਾਣਕਾਰੀ। ਅੱਜ ਸਾਨੂੰ ਦਿਓ ਇਜਾਜ਼ਤ, ਧੰਨਵਾਦ।